ਸੋ ਇਹ ਤਾਂ ਲਾਟਰੀ ਖੁੱਲੀ ਹੋਈ ਹੈ। ਉਹ ਤਾਂ ਸਿਆਸਤਦਾਨ ਕੀ ਹੈ, ਉਹਨੇ ਕਿਹੜੀ ਸਿਆਸਤ ਕਰੀ ਹੈ? ਇੱਕ ਦਿਨ ਦੱਸੇ ਉਹਨੇ ਪੰਜਾਬ ਦੇ ਉੱਤੇ ਕੋਈ ਧਰਨੇ ਮੁਜ਼ਾਹਰੇ ਕੋਈ ਕੁਛ ਕਰਿਆ ਹੋਵੇ। ਪਰ ਸਟੇਟਮੈਂਟ ਉਹ ਦਿੰਦਾ ਸੀ ਜਿਹੜੀਆਂ ਬੀਜੇਪੀ ਨੂੰ ਵੀ ਫਿੱਟ ਆਉਂਦੀਆਂ ਸੀ ਤੇ ਜਿਹੜੀਆਂ ਪੰਜਾਬ ਦੇ ਜਿਹੜਾ ਅਮਨ ਚੈਨ ਹੈ ਉਹਨੂੰ ਅੱਗ ਲਾਉਣ ਵਾਲੀਆਂ ਸੀ। ਇਹ ਰਵਨੀਤ ਬਿੱਟੂ ਨਹੀਂ ਜਿੱਤਦਾ ਸੀ, ਇਹ ਭੁਲੇਖਾ ਇਸ ਨੂੰ, ਇਹ ਕਾਂਗਰਸ ਪਾਰਟੀ ਜਿੱਤਦੀ ਸੀ। ਸੋ ਇਸ ਕਰਕੇ ਬਿੱਟੂ ਦਾ ਜਿਹੜੀ ਚੋਣ ਸੀ ਉਹ ਕਾਂਗਰਸ ਪਾਰਟੀ ਕਰਕੇ ਜਿੱਤਦਾ ਸੀ, ਆਪਦੇ ਕਰਕੇ ਬਿੱਟੂ ਦਾ ਕੋਈ ਪ੍ਰਭਾਵ। ਅੱਜ ਖੜਾ ਹੋ ਜੇ, ਐਂ ਕਰੇ, ਇੰਡੀਪੈਂਡੈਂਟ ਖੜਾ ਹੋ ਕੇ, ਮੈਂ ਕਹਿੰਦਾ ਵੀ ਉਹ 50,000 ਵੋਟ ਲੈ ਕੇ ਆਵੇ। ਰਾਜਸਥਾਨ ਦੇ ਹਟਾਤਾ ਨਾ ਵਸੁੰਧਰਾ ਰਾਜੇ, ਬਿੱਟੂ ਉਹਦਾ ਕਿਆ ਮੁਕਾਬਲਾ ਕਰੇਗਾ ਵਸੁੰਧਰਾ ਰਾਜੇ ਦਾ? ਸੋ ਇਸ ਕਰਕੇ ਬਿੱਟੂ ਲੁਧਿਆਣੇ ਦੇ ਵਿੱਚੋਂ ਬੀਜੇਪੀ ਦੀ ਟਿਕਟ ਤੇ, ਕਾਂਗਰਸ ਦੀ ਟਿਕਟ ਤੇ ਫਿਰ ਉਹਨੂੰ ਚਾਰ ਵੋਟਾਂ ਮਿਲ ਜਾਂਦੀਆਂ। ਬੀਜੇਪੀ ਦੀ ਟਿਕਟ ਤੇ ਤਾਂ ਉਹਦੇ ਕੋਲ ਕੀ ਹੈ? ਲੁਧਿਆਣੇ 'ਚ ਹੀ ਬੀਜੇਪੀ ਦਾ ਕਿੰਨਾ ਕੁ ਹੈ? ਗਰੇਵਾਲ ਸਾਹਿਬ ਨੇ, ਜਿਆਨੀ ਸਾਹਿਬ ਨੇ ਕਿਸਾਨਾਂ ਦਾ ਫੈਸਲਾ ਕਰਾਉਣ ਦੇ ਵਾਸਤੇ ਇੰਨਾ ਜ਼ਿਆਦਾ ਔਖੇ ਹੋਏ, ਉਹਨਾਂ ਦੀ ਕੋਈ ਵੁੱਕਤ ਨਹੀਂ। ਜਿਹੜੇ ਅਸ਼ਵਨੀ ਜੀ, ਜਿਨ੍ਹਾਂ ਦੇ ਘਰ ਦਾ ਘਿਰਾਓ ਹੁੰਦਾ ਰਿਹਾ, ਉਹਨਾਂ ਦੀ ਕੋਈ ਵੁੱਕਤ ਨਹੀਂ। ਪਰਖ ਕਿਹਦੀ ਗਲਤ ਹੋਈ ਹੈ? ਪਰਖ ਹੋਈ ਹੈ ਕਾਂਗਰਸ ਪਾਰਟੀ ਦੀ, ਜਿਹਨੇ ਉਹੋ ਜਿਹੇ ਬੰਦੇ ਨੂੰ ਰੱਖਿਆ ਔਰ ਬੋਲੇ ਨਹੀਂ। ਅੱਜ ਬੋਲਦੇ ਨਹੀਂ, 2 ਲੱਖ ਵੋਟ ਘੱਟ ਆਣੀ ਸੀ ਤੇ ਉਹ ਪਹਿਲਾਂ ਕਿਉਂ ਨਹੀਂ ਬੋਲਦੇ ਵੀ ਜਿਹੋ ਜਿਹੇ ਬਿਆਨ ਦਿੰਦਾ ਗਲਤ ਦਿੰਦਾ? ਪਿਛਲੇ 1 ਸਾਲ ਤੋਂ ਲਗਾਤਾਰ 1.5 ਸਾਲ ਤੋਂ ਬਿਆਨ ਇਹੋ ਜਿਹੇ ਦਿੰਦਾ ਆਇਆ ਤੇ ਉਦੋਂ ਕਿਉਂ ਨਹੀਂ ਟੋਕਿਆ? ਦੂਜੀ ਗੱਲ, ਬਹੁਤੀਆਂ ਪਾਰਟੀਆਂ ਚੱਕਵਾਂ ਚੋਲਾ ਹੋ ਗਈਆਂ, ਕਿਉਂਕਿ ਪਾਰਟੀਆਂ ਵਾਲਾ ਕੰਮ ਤਾਂ ਕਰਦੀਆਂ ਨਹੀਂ, ਲੋਕਾਂ 'ਚ ਸਿਆਸਤ ਨਹੀਂ ਕਰ ਰਹੀਆਂ। ਤੇ ਰਵਨੀਤ ਬਿੱਟੂ ਜਿਹੜਾ ਛਾਲ ਮਾਰ ਕੇ ਗਿਆ, ਗਲਤ ਗਿਆ। ਉਹਦੇ ਪੈਰ ਪਹਿਲਾਂ ਹੀ ਨਹੀਂ ਸੀਗੇ। ਉਹ ਕੋਈ ਸਿਆਸਤਦਾਨ ਨਹੀਂ ਹੈ, ਉਹਦੀ ਕੋਈ ਸਿਆਸਤ ਨਹੀਂ ਹੈ, ਉਹਦਾ ਕੋਈ ਪਿਛੋਕੜ ਨਹੀਂ ਹੈ। ਉਹਨੂੰ ਸਿਰਫ ਪਰਿਵਾਰ ਕਰਕੇ, ਦਾਦੇ ਕਰਕੇ ਮਿਲਿਆ ਸੀਗਾ ਤੇ ਉਹ ਹੁਣ ਬੀਜੇਪੀ ਚਲਾ ਗਿਆ। ਦਾਦਾ ਤਾਂ ਬੀਜੇਪੀ ਦੇ ਨਾਲ ਐ ਰਹੀ ਆ, ਦਾਦਾ ਕਦੇ ਕਮਿਊਨਲ ਸਟੈਂਡ ਨਹੀਂ ਲਿਆ ਦਾਦੇ ਨੇ। ਰਵਨੀਤ ਬਿੱਟੂ ਕੋਈ ਸਮਾਜਿਕ ਕਾਰਕੁਨ ਨਹੀਂ ਰਿਹਾ ਕਦੇ, ਉਹ ਕਦੇ ਕੋਈ ਸਿਆਸੀ ਕਾਰਕੁਨ ਨਹੀਂ ਰਿਹਾ ਕਦੇ, ਉਹ ਕਦੇ ਸਟੂਡੈਂਟ ਨੇਤਾ ਨਹੀਂ ਰਿਹਾ ਕਦੇ, ਉਹ ਕਦੇ ਧਾਰਮਿਕ ਕਾਰਕੁਨ ਨਹੀਂ ਰਿਹਾ। ਉਹਨੇ ਕੋਈ ਬੜਾ ਬਹਾਦਰੀ ਵਾਲਾ ਕੰਮ ਨਹੀਂ ਕਰਿਆ।
ਲੋਕ ਸਭਾ 2024 ਦੀਆਂ ਚੋਣਾਂ ਬਿਲਕੁਲ ਨੇੜੇ ਨੇ ਤੇ ਉਸ ਤੋਂ ਪਹਿਲਾਂ ਹੀ ਕਈ ਲੀਡਰਾਂ ਨੇ ਪਾਰਟੀਆਂ ਬਦਲਣਾ ਸ਼ੁਰੂ ਕਰ ਦਿੱਤਾ ਹੈ। ਤੇ ਗੱਲ ਪੰਜਾਬ ਦੀ ਕਰਾਂਗੇ। ਪੰਜਾਬ ਦੇ ਵਿੱਚੋਂ ਰਵਨੀਤ ਬਿੱਟੂ, ਜੋ ਕਿ ਸਿਟਿੰਗ ਐਮਪੀ ਸਨ ਲੁਧਿਆਣੇ ਤੋਂ, ਉਹ ਭਾਜਪਾ ਵਿੱਚ ਚਲੇ ਜਾਂਦੇ ਨੇ। ਹੁਣ ਅਗਲਾ ਸਵਾਲ ਇਹ ਆਉਂਦਾ ਕਿ ਭਾਜਪਾ ਵਿੱਚ ਉਹਨਾਂ ਦਾ ਜਾਣ ਦਾ ਤੁਕ ਕੀ ਬਣਦਾ, ਕੀ ਕਾਰਨ ਹੋ ਸਕਦਾ ਹੈ? ਕਿ ਟਿਕਟ ਨਹੀਂ ਮਿਲਣੀ ਸੀ ਕਾਂਗਰਸ ਪਾਰਟੀ ਵੱਲੋਂ ਤਾਂ ਹੈ, ਜਾਂ ਟਿਕਟ ਮਿਲਣੀ ਸੀ ਪਰ ਲੁਧਿਆਣਾ ਛੱਡ ਕੇ ਕਿਤੇ ਹੋਰ ਭੇਜਣਾ ਚਾਹੁੰਦੇ ਸਨ, ਇਹ ਕਾਰਨ ਹੋ ਸਕਦਾ ਹੈ। ਇੱਕ ਕਾਫੀ ਵੱਡਾ ਲੰਮਾ ਤਜਰਬਾ ਵੀ ਹੈ ਰਵਨੀਤ ਬਿੱਟੂ ਨੂੰ, ਪਰ ਉਹਨਾਂ ਦਾ ਪਿਛੋਕੜ ਵੀ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਹੈ, ਕਿਉਂਕਿ ਬੇਅੰਤ ਸਿੰਘ ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਪੋਤੇ ਨੇ। ਉਸ ਤੋਂ ਬਾਅਦ ਜਦੋਂ ਭਾਜਪਾ ਵਿੱਚ ਜੁਆਇਨ ਕਰ ਲੈਂਦੇ ਨੇ ਤਾਂ ਅਲੱਗ-ਅਲੱਗ ਸਟੇਟਮੈਂਟ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਟਿਕਟ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡ ਦਿੱਤੀ ਹੈ, ਜੇ ਇਸ ਵਿੱਚ ਹੋਰ ਵੀ ਅਲੱਗ-ਅਲੱਗ ਕਾਰਨ ਹੋ ਸਕਦੇ ਨੇ, ਪਰ ਸਿਆਸੀ ਵਾਰ ਜੋ ਨੇ ਉਹ ਲਗਾਤਾਰ ਜਾਰੀ ਨੇ ਕਿ ਛੱਡਣ ਦਾ ਕੀ ਕਾਰਨ ਹੋ ਸਕਦਾ ਹੈ। ਤੇ ਗੱਲ ਕਰਾਂਗੇ ਸਿਮਰਨਜੀਤ ਬੈਂਸ ਦੀ ਵੀ, ਜਿਨ੍ਹਾਂ ਨੇ ਭਾਜਪਾ ਜੁਆਇਨ ਕਰ ਲਈ ਸੀ। ਹੁਣ ਸਭ ਤੋਂ ਅਹਿਮ ਸਵਾਲ ਹੈ ਕਿ ਜੋ ਭਾਜਪਾ ਪੰਜਾਬ ਦੇ ਵਿੱਚ ਮੌਜੂਦ ਲੀਡਰ ਨੇ, ਹੁਣ ਉਹ ਵੀ ਦੇਖਦੇ ਹੋਣਗੇ ਕਿ ਹੋ ਕੀ ਰਿਹਾ, ਵੀ ਭਾਜਪਾ ਜਿਸ ਤਰੀਕੇ ਨਾਲ ਜੁਆਇਨ ਕਰਾ ਰਹੀ ਹੈ ਪੰਜਾਬ ਦੇ ਵਿੱਚ, ਪਰ ਜਿਹੜੇ ਪਹਿਲਾਂ ਹੀ ਭਾਜਪਾ ਵਿੱਚ ਪੁਰਾਣੇ ਲੀਡਰ ਮੌਜੂਦ ਨੇ, ਹੁਣ ਉਹਨਾਂ ਦਾ ਕੀ ਹੋਊਗਾ? ਕੀ ਉਹਨਾਂ ਨੂੰ ਟਿਕਟਾਂ ਮਿਲਣਗੀਆਂ? ਕਿਸਾਨੀ ਮੋਰਚੇ ਵੇਲੇ ਉਹਨਾਂ ਪੁਰਾਣੇ ਭਾਜਪਾ ਲੀਡਰਾਂ ਦਾ ਹੀ ਘਿਰਾਵ ਹੁੰਦਾ ਰਿਹਾ। ਰਵਨੀਤ ਬਿੱਟੂ ਕਿਸਾਨੀ ਮੋਰਚੇ ਵਿੱਚ ਜਾਂਦੇ ਨੇ, ਜਾ ਕੇ ਉੱਥੇ ਭਾਜਪਾ ਦੇ ਖਿਲਾਫ ਸਟੇਟਮੈਂਟ ਦਿੰਦੇ ਨੇ, ਪਰ ਘਿਰਾਵ ਜਦੋਂ ਭਾਜਪਾ ਦੇ ਲੀਡਰਾਂ ਦਾ ਪੰਜਾਬ 'ਚ ਹੁੰਦਾ ਸੀ ਕਿ ਹੁਣ ਉਹਨਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ, ਜੋ ਕਾਂਗਰਸ 'ਚੋਂ ਛੱਡ ਕੇ ਭਾਜਪਾ ਵਿੱਚ ਆ ਰਹੇ ਨੇ, ਟਿਕਟਾਂ ਉਹਨਾਂ ਨੂੰ ਮਿਲਣਗੀਆਂ। ਗੱਲ 84 ਦੀ ਵੀ ਕਰਾਂਗੇ, ਪਰ ਪਹਿਲਾਂ ਸਮਝ ਲਈਏ ਕਿ ਪਾਰਟੀ ਛੱਡਣ ਦਾ ਕਾਰਨ ਕੀ ਹੋ ਸਕਦਾ ਹੈ। ਤੇ ਦੂਜੇ ਪਾਸੇ ਜੇ ਕੋਈ ਐਦਾਂ ਰੁੱਸ ਜਾਂਦਾ, ਜੇ ਕਿਸੇ ਨੂੰ ਟਿਕਟ ਨਹੀਂ ਮਿਲਦੀ ਕਿ ਉਹ ਪਾਰਟੀ ਛੱਡ ਦਿੰਦਾ, ਤਾਂ ਉਹਦੀ ਵਿਚਾਰਧਾਰਾ ਫਿਰ ਜੁੜੀ ਕਿਸ ਨਾਲ ਹੋਈ ਹੈ? Pyarelal Garg ਸਾਡੇ ਨਾਲ ਨੇ, ਚਰਚਾ ਕਰਾਂਗੇ। ਸਰ, ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਚੋਣਾਂ ਦਾ ਸਮਾਂ, ਪਾਰਟੀਆਂ ਛੱਡਣਾ, ਪਾਰਟੀ ਛੱਡ ਕੇ ਜਾਣਾ, ਰਿਜ਼ਾਈਨ ਦੇ ਦੇਣਾ, ਇਹ ਚੱਲਦਾ ਹੁੰਦਾ, ਚਾਹੇ ਲੋਕ ਸਭਾ ਦੀ ਇਲੈਕਸ਼ਨ ਹੋਵੇ, ਚਾਹੇ ਵਿਧਾਨ ਸਭਾ ਦੀ ਇਲੈਕਸ਼ਨ ਹੋਵੇ। ਪਰ ਰਵਨੀਤ ਬਿੱਟੂ ਦਾ ਅਚਾਨਕ ਭਾਜਪਾ ਨੂੰ ਜੁਆਇਨ ਕਰ ਲੈਣਾ, ਅਚਾਨਕ ਵੀ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਨੂੰ ਪਤਾ ਹੈ ਜਦੋਂ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ, ਰਵਨੀਤ ਬਿੱਟੂ ਦੀਆਂ ਤਸਵੀਰਾਂ ਨੇ ਅਮਿਤ ਸ਼ਾਹ ਜੀ ਨਾਲ ਸਿੱਧਾ ਜਾ ਕੇ ਮਿਲਦੇ ਵੀ ਰਹੇ ਨੇ। ਇੱਕ ਇੰਨੀ ਪਿਛੋਕੜ ਉਹਨਾਂ ਦਾ ਜੋ ਹੈ ਕਾਂਗਰਸ ਪਾਰਟੀ ਵਿੱਚੋਂ ਰਿਹਾ, ਬੇਅੰਤ ਸਿੰਘ ਉਹਨਾਂ ਦੇ ਜੋ ਦਾਦਾ ਜੀ ਸਨ, ਉਹ ਵੀ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਬਣਦੇ ਨੇ। ਕਾਰਨ ਕੀ ਹੋ ਸਕਦਾ? ਕੋਈ ਆਈਡੀਓਲੋਜੀ ਹੋ ਸਕਦੀ ਜਾਂ ਕਾਰਨ ਹੈ ਵੀ ਟਿਕਟ ਨਹੀਂ ਮਿਲਦੀ ਸੀ, ਜਾਂ ਮਿਲਦੀ ਸੀ ਕੋਈ ਹੋਰ ਸਟੇਸ਼ਨ ਸੀ?
ਅਸਲ 'ਚ ਜਿਹੜੇ ਤੁਹਾਡੀ ਉਮਰ ਦੇ ਬੰਦੇ ਨੇ, ਉਹਨਾਂ ਨੇ ਛਾਲਾਂ ਮਾਰਦੇ ਦੇਖੇ ਨੇ। ਤੁਹਾਡੀ ਜਿਹੜੀ ਸਟੇਟਮੈਂਟ ਹੈ ਨਾ ਵੀ ਚੋਣਾਂ ਵੇਲੇ ਛਾਲਾਂ ਮਾਰਦੇ ਨੇ, ਮੈਂ ਇਹਦੇ ਉਲਟ, ਤੁਹਾਡੇ ਨਾਲ ਦੁੱਗਣੀ ਉਮਰ ਹੈ ਮੇਰੀ, ਮੈਂ ਉਹ ਦੇਖੇ ਨੇ ਜੇ ਨਹੀਂ ਛਾਲਾਂ ਮਾਰਦੇ ਸੀ, ਉਹ ਫੇਰ ਦੇਖਿਆ। ਉਹ ਚਾਹੇ ਬੀਜੇਪੀ ਸੀ, ਚਾਹੇ ਅਕਾਲੀ ਸੀ, ਸਾਰੀਆਂ ਪਾਰਟੀਆਂ ਪੰਜਾਬ ਸੀਗੀਆਂ ਉਦੋਂ, ਬੀਜੇਪੀ ਨਾਲ ਨਹੀਂ, ਉਦੋਂ ਉਹਨੂੰ ਭਾਰਤੀ ਜਨਸੰਘ ਕਹਿੰਦੇ ਸੀ, ਕਾਂਗਰਸ ਸੀ, ਕਮਿਊਨਿਸਟ ਸੀਗੇ। ਮੈਂ ਛਾਲਾਂ ਮਾਰਦੇ ਨਹੀਂ ਦੇਖੇ, ਇਹ ਹੁਣ ਮਾਰਨ ਲੱਗੇ ਨੇ। ਉਹਦਾ ਕਾਰਨ ਕੀ ਹੈ? ਪਹਿਲਾਂ ਪਾਰਟੀਆਂ ਕਿਸੇ ਸਿਧਾਂਤ ਤੇ ਚੱਲਦੀਆਂ ਸੀ ਔਰ ਸੇਵਾ ਦੇ ਵਾਸਤੇ ਚੱਲਦੀਆਂ ਸੀ, ਲੋਕਾਂ 'ਚ ਰਾਜਨੀਤੀ ਕਰਦੀਆਂ ਸੀ, ਧਰਨੇ ਮੁਜ਼ਾਹਰੇ ਕਰਦੀਆਂ ਸੀ। ਹੁਣ ਤਾਂ ਇਹ ਇੱਕ ਦੂਜੇ ਨੂੰ ਮਿਹਣੇ ਦੇਣ ਤੇ ਲੱਗੇ ਹੋਏ ਨੇ, ਇਹ ਪਰਿਵਾਰਵਾਦੀ ਨੇ। ਰਵਨੀਤ ਬਿੱਟੂ ਕੋਈ ਸਮਾਜਿਕ ਕਾਰਕੁਨ ਨਹੀਂ ਰਿਹਾ ਕਦੇ, ਉਹ ਕਦੇ ਕੋਈ ਸਿਆਸੀ ਕਾਰਕੁਨ ਨਹੀਂ ਰਿਹਾ ਕਦੇ, ਉਹ ਕਦੇ ਸਟੂਡੈਂਟ ਨੇਤਾ ਨਹੀਂ ਰਿਹਾ ਕਦੇ, ਉਹ ਕਦੇ ਧਾਰਮਿਕ ਕਾਰਕੁਨ ਨਹੀਂ ਰਿਹਾ। ਉਹਨੇ ਕੋਈ ਬੜਾ ਬਹਾਦਰੀ ਵਾਲਾ ਕੰਮ ਨਹੀਂ ਕਰਿਆ। ਉਹਦਾ ਇੱਕੋ ਹੀ ਸੀ ਕਿ ਉਹਦੇ ਦਾਦਾ ਬੇਅੰਤ ਸਿੰਘ, ਜਿਹੜੇ ਤਕੜੇ ਸਿਆਸਤਦਾਨ ਸੀ, ਜਿਹੜੇ ਪਿੰਡ ਦੇ ਸਰਪੰਚ ਤੋਂ ਲੈ ਕੇ ਪਾਇਲ ਦੇ ਵਿੱਚੋਂ ਅੱਗੇ ਉੱਠ ਕੇ ਆਏ, ਉਹਨਾਂ ਦਾ ਕਤਲ ਹੋ ਗਿਆ।
ਤੇ ਤੇਜ ਪ੍ਰਕਾਸ਼ ਨੂੰ, ਪ੍ਰਤਾਪ ਪ੍ਰਕਾਸ਼ ਨੂੰ ਪਹਿਲਾਂ ਬਣਾਤਾ, ਐਗਰੀਕਲਚਰ ਇੰਸਪੈਕਟਰ ਹੁੰਦੇ ਸੀ, ਉਹਨਾਂ ਨੂੰ ਰਿਜ਼ਾਈਨ ਕਰਾ ਕੇ ਮੰਤਰੀ ਬਣਾਤਾ। ਮੁੜ ਕੇ ਇਹਨਾਂ ਦੀ ਲਾਟਰੀ ਤਿੰਨਾਂ ਭੈਣ ਭਾਈਆਂ ਦੀ ਖੁੱਲ੍ਹ ਗਈ। ਸੋ ਇਹ ਤਾਂ ਲਾਟਰੀ ਖੁੱਲ੍ਹੀ ਹੋਈ ਹੈ। ਉਹ ਤਾਂ ਸਿਆਸਤਦਾਨ ਕੀ ਹੈ, ਉਹਨੇ ਕਿਹੜੀ ਸਿਆਸਤ ਕਰੀ ਹੈ? ਇੱਕ ਦਿਨ ਦੱਸੇ ਉਹਨੇ ਪੰਜਾਬ ਦੇ ਉੱਤੇ ਕੋਈ ਧਰਨੇ ਮੁਜ਼ਾਹਰੇ ਕੋਈ ਕੁਛ ਕਰਿਆ ਹੋਵੇ? ਕਿਸਾਨਾਂ ਦਾ ਮੁਜ਼ਾਹਰਾ ਉੱਥੇ ਜਾ ਕੇ ਬੋਲ ਕੇ ਆ ਗਿਆ। ਉਹ ਹਰੇਕ ਲੀਡਰ ਹੀ ਖੜੀ ਕਰਨਾ ਕਹਿੰਦਾ, ਉੱਥੇ ਤਾਂ ਭਾਵੇਂ ਚਾਰ ਬੰਦੇ ਬੈਠੇ ਹੋਣ, ਇਹ ਲੀਡਰ ਤਾਂ ਜਾ ਕੇ ਬੋਲਦੇ ਨੇ, ਕਿਉਂਕਿ ਆਪਦਾ ਤਾਂ ਆਧਾਰ ਹੈ ਨਹੀਂ। ਸੋ ਬਿੱਟੂ ਦਾ ਆਪਦਾ ਕੋਈ ਆਧਾਰ ਨਹੀਂ ਸੀ। ਪਿਛਲੇ 1-1.5 ਸਾਲ ਤੋਂ ਜਿਹੜੀਆਂ ਉਹ ਸਟੇਟਮੈਂਟਸ ਦਿੰਦਾ ਸੀ, ਉਹ ਮੈਂ ਨਹੀਂ ਕਹਿੰਦਾ ਉਹ ਬੀਜੇਪੀ ਦੇ ਕਹੇ ਤੋਂ ਦਿੰਦਾ ਸੀ, ਪਰ ਸਟੇਟਮੈਂਟ ਉਹ ਦਿੰਦਾ ਸੀ ਜਿਹੜੀਆਂ ਬੀਜੇਪੀ ਨੂੰ ਵੀ ਫਿੱਟ ਆਉਂਦੀਆਂ ਸੀ ਤੇ ਜਿਹੜੀਆਂ ਪੰਜਾਬ ਦੇ ਜਿਹੜਾ ਅਮਨ ਚੈਨ ਹੈ ਉਹਨੂੰ ਅੱਗ ਲਾਉਣ ਵਾਲੀਆਂ ਸੀ। ਪੰਜਾਬ 'ਚ ਕੋਈ ਖਾਲਿਸਤਾਨ ਦੀ ਲਹਿਰ ਨਹੀਂ ਹੈ, ਪਰ ਰੋਜ਼ ਤੁਸੀਂ ਖਾਲਿਸਤਾਨੀ ਖੜ੍ਹੇ ਕਰਕੇ ਖਾਲਿਸਤਾਨੀ ਆਏ ਨੇ, ਖਾਲਿਸਤਾਨੀ ਆਏ ਨੇ, ਮੈਂ ਦੇਖੂੰ ਉਹਨਾਂ ਨੂੰ, ਇਹਦਾ ਮਤਲਬ ਤੁਸੀਂ ਇਹੀ ਤਾਂ ਬੀਜੇਪੀ ਕਰਾਉਣਾ ਚਾਹੁੰਦੀ। ਸੋ ਪੰਜਾਬ ਦੇ ਵਿੱਚ ਉਹਦੀਆਂ ਜਿਹੜੀਆਂ ਸਟੇਟਮੈਂਟ ਸੀਗੀਆਂ ਉਹ ਐਂਟੀ ਪੰਜਾਬ ਸੀਗੀਆਂ ਜਿੰਨੀਆਂ ਵੀ ਦਿੰਦਾ ਸੀ। ਕਾਂਗਰਸ ਨੂੰ ਨਹੀਂ ਰੋਕਿਆ, ਕਾਂਗਰਸ ਦੇ ਆਪਦੇ ਹਿੱਤ ਨੇ, ਕਿਉਂਕਿ ਕਾਂਗਰਸ ਕਿਹੜਾ ਇੱਕ ਹੈ, ਇਹਨਾਂ ਤਾਂ ਇਹ ਹਾਲ ਹੋਇਆ ਪਿਆ ਹੁਣ। ਅੱਗੇ ਕਹਿੰਦਾ ਉਹਦੇ ਚਾਰ ਪੂਰਬੀਏ ਤੇ 14 ਚੁੱਲ੍ਹੇ ਹੈ ਤੇ ਜਾਂ ਡੱਡੂਆਂ ਦੀ ਪੰਸੇਰੀ। ਇਹ ਹੁਣ ਕੋਈ ਕਹੂਗਾ ਜੀ ਤੁਸੀਂ ਪੂਰਬੀਆਂ ਨੂੰ ਕੁਛ ਕਹਤਾ, ਪੂਰਬੀ ਨਹੀਂ ਤਾਂ ਗੱਲ ਹੈ, ਆਮ ਸਭ ਨੂੰ ਪਤਾ ਵੀ ਇਕੱਠੇ ਰਹਿੰਦੇ ਨੇ, ਆਪਦਾ ਆਪਦਾ ਚੁੱਲ੍ਹਾ ਹੁੰਦਾ ਹਰੇਕ ਦਾ। ਇਹ ਗੱਲਾਂ ਕਹਿਣ ਨਾਲ ਕੋਈ ਐ ਨਹੀਂ ਹੈ ਵੀ ਕਿਸੇ ਦੀ ਕੋਈ ਅਸੀਂ ਆਣ ਇੱਜ਼ਤ ਤੇ ਗੱਲ ਕਰਦੇ ਹਾਂ, ਰੂਟੀਨ 'ਚ ਬਣਿਆ ਹੋਇਆ ਹੈ ਤੇ ਉਹਦੇ ਵਿੱਚ ਜਿਹੜੇ ਰੂਟੀਨ 'ਚ ਮੁਹਾਵਰੇ ਬਣੇ ਹੋਏ ਨੇ ਉਹਨਾਂ ਦਾ ਵੀ ਕੋਈ ਮਤਲਬ ਹੈ। ਸੋ ਇਹ ਡੱਡੂਆਂ ਦੀ ਪੰਸੇਰੀ ਵਰਗਾ ਕੰਮ ਹੈ ਤੇ ਜਦ ਰੁੱਤ ਆਉਂਦੀ ਹੈ ਉਦੋਂ ਫਿਰ ਟੋਂ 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 ਸ਼ੁਰੂ ਹੋ ਜਾਂਦੀ ਹੈ। ਇਹ ਚੋਣਾਂ ਦੀ ਰੁੱਤ 'ਚ ਤੁਸੀਂ ਉਹ ਦੇਖਿਆ ਵੀ ਜਦੋਂ ਮੀਂਹ ਪੈਂਦਾ ਉਦੋਂ ਐ ਠਾ ਠਾ ਆ ਜਾਂਦੇ ਨੇ। ਕਿਉਂ? ਕਿਉਂਕਿ ਪਹਿਲਾਂ ਤਾਂ ਗਾਇਬ ਰਹਿੰਦੇ ਨੇ ਤੇ ਜਿਹੜਾ ਸਿਆਸਤਦਾਨ ਉਹ ਪਹਿਲਾਂ ਗਾਇਬ ਹੁੰਦਾ ਹੀ ਨਹੀਂ, ਇਸ ਕਰਕੇ ਉਹਦਾ ਮੀਂਹ ਪੈਣ ਦੀ ਰੁੱਤ ਨਾਲ ਜਾਂ ਚੋਣਾਂ ਦੀ ਰੁੱਤ ਨਾਲ ਵੱਡਾ ਸੰਬੰਧ ਨਹੀਂ ਹੁੰਦਾ। ਇਹ ਠੀਕ ਹੈ ਚੋਣਾਂ ਵੇਲੇ ਉਹ ਜ਼ਿਆਦਾ ਅੱਗੇ ਆ ਜਾਂਦੇ ਨੇ, ਪਰ ਉਹ ਪਹਿਲਾਂ ਵੀ ਲੋਕਾਂ 'ਚ ਹੁੰਦੇ ਨੇ, ਆਹ ਫਰਕ ਹੈ। ਸੋ ਬਿੱਟੂ ਜਿਹੜਾ ਹੈ ਉਹ ਸਿਰਫ ਟਿਕਟ ਵਾਸਤੇ ਗਿਆ। ਉਹਨੂੰ ਲੁਧਿਆਣੇ ਦੇ ਵਿੱਚ ਈਵਨ ਉਦੋਂ ਪਹਿਲਾਂ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਉਹ ਜਿਹੜਾ ਆਸ਼ੂ ਹੈ, ਮੰਤਰੀ ਰਿਹਾ ਫੂਡ ਸਪਲਾਈ ਦਾ, ਉਹਦੇ ਨਾਲ ਥੋੜ੍ਹੀ ਇਹਦੀ ਹੋਈ ਹੈ ਕੋਈ ਮਾੜੀ ਮੋਟੀ ਗੱਲਬਾਤ ਵੀ, ਜਿਹਦੇ ਵਿੱਚ ਉਹਨੇ ਆਖਿਆ ਸੀ ਕਿਤੇ ਵੀ ਇਹ ਨੌਜਵਾਨ ਥੋੜ੍ਹੇ ਗਰਮ ਨੇ, ਇਹਨਾਂ ਨੂੰ ਥੋੜ੍ਹਾ ਆਪਾਂ ਸ਼ਾਂਤ ਕਰਨਾ, ਤੇ ਇਹਦੀ ਕਹਾ ਸੁਣੀ ਵੀ ਸ਼ਾਇਦ ਹੋਈ ਹੈ। ਸੁਣਿਆ ਪਤਾ ਨਹੀਂ ਕਿੰਨੀ ਗੱਲ ਠੀਕ ਹੈ ਕਿੰਨੀ ਨਹੀਂ। ਦੂਜਾ ਜਿਹੜਾ ਕਾਂਗਰਸ ਨੇ ਬਾਅਦ ਚ ਬਿਆਨ ਦਿੱਤਾ, ਗੱਲ ਉਹ ਸੱਚ ਹੈ ਵੈਸੇ ਵੀ 2 ਲੱਖ ਤੇ ਹਾਰ ਰਿਹਾ ਸੀ ਉੱਥੇ, ਇਹਨੂੰ ਕਾਹਦੀ ਟਿਕਟ ਮਿਲਣੀ ਸੀ, ਲੁਧਿਆਣੇ ਤੋਂ ਟਿਕਟ ਇਹਨੂੰ ਮਿਲਣੀ ਨਹੀਂ ਸੀ। ਆਨੰਦਪੁਰ ਦੇ ਵਿੱਚ ਪਹਿਲਾਂ ਮਨੀਸ਼ ਤਿਵਾੜੀ ਹੈ, ਉਹਨੂੰ ਜਿੰਨਾ ਚਿਰ ਨਹੀਂ ਉਹ ਆਨੰਦਪੁਰ ਦੀ ਟਿਕਟ ਵੀ, ਕਿਉਂਕਿ ਇੱਕ ਵਾਰੀ ਆਨੰਦਪੁਰ ਤੋਂ ਵੀ ਜਿੱਤਿਆ ਸੀ। ਇਹ ਰਵਨੀਤ ਬਿੱਟੂ ਨਹੀਂ ਜਿੱਤਦਾ ਸੀ, ਇਹ ਭੁਲੇਖਾ ਇਸ ਨੂੰ, ਇਹ ਕਾਂਗਰਸ ਪਾਰਟੀ ਜਿੱਤਦੀ ਸੀ। ਅੱਜ ਤੱਕ ਮੈਂ ਫੇਰ ਕਹਿਣ ਨੂੰ ਤਿਆਰ ਹਾਂ, ਜਿਹੜਾ ਸਭ ਤੋਂ ਰਿਸਪੈਕਟੇਬਲ ਸਿਆਸਤਦਾਨ ਹੈ ਪੰਜਾਬ 'ਚ ਇਸ ਵੇਲੇ, ਮਤਲਬ ਜਿਹੜੀਆਂ ਆਮ ਜਿਹੜੇ ਯੰਗਰ ਜਨਰੇਸ਼ਨ ਦੀ ਗੱਲ ਕਰਦਾ, ਧਰਮਵੀਰ ਗਾਂਧੀ ਹੈ। ਧਰਮਵੀਰ ਗਾਂਧੀ ਜਦ ਆਪ ਨਾਲ ਰਲਿਆ ਤਾਂ ਜਿੱਤਿਆ ਸੀ, ਜਦ ਇੰਡੀਪੈਂਡੈਂਟ ਖੜ੍ਹਾ ਹੋਇਆ ਉਹਦੇ ਹਾਰਿਆ, ਜ਼ਮਾਨਤ ਵੀ ਜ਼ਬਤ ਹੋਈ ਹੈ ਔਰ ਉਹ 'ਤੇ ਕੋਈ ਦਾਗ ਨਹੀਂ ਹੈ।
ਸਿਆਣਾ ਹੈ, ਪੜ੍ਹਿਆ ਲਿਖਿਆ ਹੈ, ਸਮਾਜ ਸੇਵਾ ਦਾ ਉਹਦਾ ਰਿਕਾਰਡ ਹੈ, ਸਟੂਡੈਂਟ ਯੂਨੀਅਨ 'ਚ ਕੰਮ ਕਰਨ ਦਾ ਰਿਕਾਰਡ ਹੈ। ਕੋਈ ਐਂ ਨਹੀਂ ਵੀ ਉਹ ਕੋਈ ਹੁਣ ਆਪ ਪਾਰਟੀ ਆਈ ਤੇ ਉਦੋਂ ਸਿਆਸਤਦਾਨ ਬਣ ਗਿਆ। ਸਿਆਸਤਦਾਨ ਕੋਈ ਜ਼ਰੂਰੀ ਨਹੀਂ ਵੀ ਚੋਣਾਂ ਵਿੱਚ ਹੀ ਹੋਵੇ ਜਾਂ ਪਾਰਟੀਆਂ ਦੀ ਸਿਆਸਤ ਕਰੇ ਤਾਂ ਹੀ ਸਿਆਸਤ ਹੈ। ਸਿਆਸਤ ਇਹ ਵੀ ਹੈ ਕਿ ਤੁਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਿਵੇਂ ਕਰਦੇ ਹੋ, ਤੁਸੀਂ ਸਿਹਤ ਸੇਵਾਵਾਂ 'ਚ ਕੀ ਕਰਦੇ ਹੋ। ਜੇ ਤੁਸੀਂ ਡਾਕਟਰ ਹੋ, ਧਰਮਵੀਰ ਗਾਂਧੀ ਦੇ ਨਾਲ ਪੰਚਾਇਤਾਂ ਦੇ ਟਰੱਕ ਭਰ ਭਰ ਕੇ ਆਉਂਦੇ ਸੀ ਉਹਦੇ ਕੰਮ ਵਾਸਤੇ, ਉਹ ਵੀ ਜ਼ਮਾਨਤ ਜ਼ਬਤ ਹੋਈ ਸੀ ਉਹਦੀ ਪਾਰਟੀ ਤੋਂ ਨਾ। ਸੋ ਚੋਣਾਂ ਜਿਹੜੀਆਂ ਨੇ, ਸਾਡੇ ਐਮਐਲਏ ਦੀ ਚੋਣ ਜਿੱਤਣੀ ਔਖੀ ਹੈ ਆਜ਼ਾਦ ਤਾਂ, ਤੇ ਐਮਪੀ ਦੀ ਚੋਣ ਤਾਂ ਬਹੁਤ ਹੀ ਮੁਸ਼ਕਲ। ਔਰ ਕੋਈ ਅੱਜ ਦੀ ਗੱਲ ਨਹੀਂ, ਮੈਂ ਪੁਰਾਣੇ ਜ਼ਮਾਨੇ ਤੋਂ ਕਹਿਣਾ, ਮੈਂ ਹੁਣ ਤੱਕ ਮੈਨੂੰ ਯਾਦ ਹੈ ਇੱਕ ਚੇਤਨ ਸਿੰਘ ਹੁੰਦੇ ਸੀ ਪਟਿਆਲੇ ਤੋਂ, ਉਹ ਡੀਐਸਪੀ ਰਹੇ ਸੀ ਕਿਸੇ ਜ਼ਮਾਨੇ, ਚੰਗਾ ਇਮਾਨਦਾਰ ਆਦਮੀ ਸੀ, ਕੌਰੀਆਂ ਤੋਂ ਸੀ ਸ਼ਾਇਦ, ਉਹ ਜਿੱਤਿਆ ਸੀ ਇੰਡੀਪੈਂਡੈਂਟ। ਨਹੀਂ ਤਾਂ ਇੰਡੀਪੈਂਡੈਂਟ ਜਿੱਤਣਾ ਕਿਤੇ ਇੰਨਾ ਸੌਖਾ ਕੰਮ ਹੈ? ਸੋ ਇਸ ਕਰਕੇ ਬਿੱਟੂ ਦਾ ਜਿਹੜੀ ਚੋਣ ਸੀ ਉਹ ਕਾਂਗਰਸ ਪਾਰਟੀ ਕਰਕੇ ਜਿੱਤਦਾ ਸੀ, ਆਪਦੇ ਕਰਕੇ ਬਿੱਟੂ ਦਾ ਕੋਈ ਪ੍ਰਭਾਵ। ਅੱਜ ਖੜਾ ਹੋ ਜੇ, ਐਂ ਕਰੇ, ਇੰਡੀਪੈਂਡੈਂਟ ਖੜਾ ਹੋ ਕੇ, ਮੈਂ ਕਹਿੰਦਾ ਵੀ ਉਹ 50,000 ਵੋਟ ਲੈ ਕੇ ਆਵੇ। ਸੋ ਇਹ ਗੱਲਾਂ ਸੌਖੀਆਂ ਨੇ ਕਹਿਣੀਆਂ। ਹੁਣ ਬੀਜੇਪੀ ਨੂੰ ਲੋੜ ਹੈ। ਬੀਜੇਪੀ ਨੇ ਪਹਿਲਾਂ ਇਹ ਕਰਿਆ ਹੋਇਆ ਸੀ ਵੀ ਪੰਜਾਬ ਨੂੰ ਕਰੋ ਰਾਈਟ ਆਫ, ਪੰਜਾਬ 'ਚ ਰੌਲਾ ਪਵੇ, ਕਿਉਂਕਿ ਪੂਰੇ ਮੁਲਕ ਦੀ ਵੋਟ ਲੈਣ ਵਾਸਤੇ ਇਹ ਦੱਸਣਾ ਜ਼ਰੂਰੀ ਹੈ ਵੀ ਇਹ ਤਾਂ ਖਾਲਿਸਤਾਨੀ ਨੇ। 13 ਸੀਟਾਂ ਦਾ ਕੀ ਹੈ, ਕਿਉਂਕਿ ਉਹਨਾਂ ਨੂੰ ਆਏਂ ਸੀ ਵੀ ਅਸੀਂ ਤਾਂ ਜਿੱਤ ਹੀ ਜਾਣਾ। ਹੁਣ ਪਿਛਲੇ ਸਮੇਂ 'ਚ ਬੀਜੇਪੀ ਨੂੰ, ਐਨਡੀਏ ਨੂੰ ਲੱਗਦਾ ਹੈ, ਬੀਜੇਪੀ ਨੂੰ ਖਾਸ ਕਰਕੇ, ਵੀ ਇਹ ਕੰਮ ਗਿਆ। ਉੱਤੋਂ ਤਾਂ ਉਹ ਉਹੀ ਤਕੜੇ ਨੇ ਵੀ 400 ਲਵਾਂਗੇ ਜੀ, 370 ਲਵਾਂਗੇ। ਥੱਲੇ ਉਹ ਇੰਨੇ ਕਮਜ਼ੋਰ ਹੋ ਗਏ ਕਿ AIDMK ਨੇ ਜੇ ਸਮਝੌਤਾ ਨਹੀਂ ਕਰਿਆ ਤਾਂ ਉੱਥੇ PMK ਨਾਲ ਕਰ ਲਿਆ, ਛੋਟੀ ਜਿਹੀ ਪਾਰਟੀ ਹੈ। ਨਿਤਿਸ਼ ਪਲਟੀ ਮਾਰ ਕੇ ਆ ਗਿਆ, ਨਿਤਿਸ਼ ਫਿਰ ਉਹਨਾਂ ਨਾਲ ਪੰਗੇ ਜੇ ਲਈ ਜਾਂਦਾ, ਪਰ ਉਹਦੇ ਨਾਲ ਫਿਰ ਸਮਝੌਤਾ ਕਰਿਆ ਹੋਇਆ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਆ ਹਿਮਾਚਲ ਦੀ ਸਰਕਾਰ ਤੋੜ ਰਹੇ ਨੇ। ਬਾਕੀ ਜਿਹੜਾ ਬਿੱਟੂ ਸੋਚਦਾ ਵੀ ਮੇਰੇ ਨਾਲ ਇਹ ਕਰਨਗੇ, ਮੱਧ ਪ੍ਰਦੇਸ਼ ਦਾ ਸੀਐਮ ਹਟਾਤਾ ਨਾ, ਰਾਜਸਥਾਨ ਦਾ ਹਟਾਤਾ ਨਾ ਵਸੁੰਧਰਾ ਰਾਜੇ, ਬਿੱਟੂ ਉਹਦਾ ਕਿਆ ਮੁਕਾਬਲਾ ਕਰੇਗਾ ਵਸੁੰਧਰਾ ਰਾਜੇ ਦਾ, ਜਿਹਦਾ ਹਿਸਟੋਰੀਕਲ ਪਾਸਟ ਹੀ ਬੀਜੇਪੀ ਨਾਲ ਹੈ, ਸੀਐਮ ਰਹੀ ਹੈ, ਲੋਕਾਂ 'ਚ ਵੀ ਪ੍ਰਭਾਵ ਹੈ। ਤੇ ਛੱਤੀਸਗੜ੍ਹ ਵਾਲਾ ਵੀ ਹਟਾਤਾ, ਠੀਕ ਹੋਇਆ ਨਾ। ਹਰਿਆਣੇ ਵਾਲਾ ਜਿਹੜਾ ਆਰਐਸਐਸ ਦਾ ਪੱਕਾ ਵਰਕਰ ਰਿਹਾ, ਮੋਦੀ ਸਾਹਿਬ ਦੇ ਨਾਲ ਇਕੱਠੇ ਰਹਿੰਦਾ ਰਿਹਾ। ਸੋ ਇਹ ਭੁਲੇਖਾ ਛੱਡ ਦੇਣਾ ਚਾਹੀਦਾ ਹੈ ਵੀ ਜਿਹੜਾ ਚੱਕਵਾਂ ਚੁੱਲ੍ਹਾ ਉਹਨੂੰ ਜ਼ਿਆਦਾ ਜਗ੍ਹਾ ਮਿਲਦੀ ਹੈ, ਪਰ ਕਿਤੇ ਕਿਤੇ ਲੋੜ ਪੈਂਦੀ ਹੈ, ਹੜ੍ਹ ਆ ਗਏ, ਹੋਰ ਹੋ ਗਏ, ਜਦ ਵਿਪਤਾ ਪੈ ਜਾਂਦੀ ਹੈ ਉਦੋਂ ਚੱਕਵਾਂ ਚੁੱਲ੍ਹਾ ਮਾੜਾ ਮੋਟਾ ਕੰਮ ਆ ਜਾਂਦਾ ਤੇ ਜਿਹਨੂੰ ਲੋੜ ਆ ਉਹ ਲੈ ਵੀ ਲੈਂਦਾ। ਸੋ ਇਸ ਕਰਕੇ ਬਿੱਟੂ ਛਾਲ ਮਾਰ ਕੇ ਗਿਆ। ਇਹ ਹੈ ਬਿੱਟੂ ਨੂੰ ਟਿਕਟ ਦੇਣ ਜਾਂ ਨਾ ਦੇਣ ਉਹ ਗੱਲ ਵੱਖਰੀ ਹੈ। ਬੀਜੇਪੀ ਦਾ ਪੰਜਾਬ 'ਚ ਜਿਹੜਾ ਹੈ ਉਹ ਕੋਈ ਹੈ ਨਹੀਂ ਵੀ ਉਹ ਵੋਟਾਂ ਦੇ ਸਹਾਰੇ, ਇੱਕ ਵੀ ਸੀਟ ਐਸੀ ਨਹੀਂ ਬੀਜੇਪੀ ਦੀ ਜਿਹਦੇ ਉੱਤੇ ਬੀਜੇਪੀ ਬਤੌਰ ਬੀਜੇਪੀ ਜਿੱਤ ਸਕਦੀ ਹੋਵੇ। ਪਹਿਲੀ ਗੱਲ, ਕੋਈ ਸੀਟ ਲੈ ਲਓ। ਕੱਲ੍ਹ ਕੋਈ ਕੈਲਕੂਲੇਟ ਕਰ ਰਿਹਾ ਸੀ, ਮੈਂ ਆ ਰਿਹਾ, ਆ ਜਾਣਾ, ਆ ਜਾਣਾ।
ਗੁਰਦਾਸਪੁਰ
ਕੱਲ੍ਹ ਕੋਈ ਕੈਲਕੂਲੇਟ ਕਰ ਰਿਹਾ ਸੀ ਇੱਕ ਵੀ ਦੇਖੋ ਜੀ, 38% ਵੋਟ ਹੈ ਹਿੰਦੂਆਂ ਦੀ, 57% ਹੈ ਸਿੱਖਾਂ ਦੀ। ਠੀਕ ਹੈ, ਇਹ ਦੇਖਣ ਨੂੰ ਤਾਂ ਲੱਗਦਾ ਵੀ 38% ਹੈ, 38% ਇੱਕ ਜਗ੍ਹਾ ਤੇ ਥੋੜ੍ਹਾ ਪਈ ਹੈ। ਅਗਲੀ ਗੱਲ, ਉਸ 38% ਦਲਿਤ ਵੋਟ ਬਹੁਤ ਜ਼ਿਆਦਾ ਹੈ, 32% ਵੋਟ ਦਲਿਤ ਵੋਟ ਹੈ ਉਹਦੇ 'ਚ, ਯਾਨੀ ਕਿ ਤੀਜਾ ਹਿੱਸਾ। 38 ਚੋਂ 13 ਤੋਂ ਉਹ ਨਿਕਲ ਗਏ, 12 ਕਹਿ ਲਓ, 26 ਹੋ ਰਹੀ। ਫਿਰ 26% ਜਿਹੜੀ ਆ ਉਹ ਸਾਰੇ ਹਿੰਦੂ ਬੀਜੇਪੀ ਦੇ ਨਾਲ ਨੇ। ਸੋ ਇਹ ਆਬਾਦੀ ਦੇਖਣ ਦੀ ਬਜਾਏ, ਇੰਨੇ ਉਹ 57% ਦੀ ਗੱਲ, ਆਬਾਦੀ ਦੇਖਣ ਦੀ ਬਜਾਏ ਇਹ ਦੇਖੋ ਵੀ ਇਹਨਾਂ ਨੂੰ ਵੋਟਾਂ ਕਿੰਨੀਆਂ ਪਈਆਂ। 2022 ਤਾਂ ਗਿਆ ਨਹੀਂ ਨਾ ਦੂਰ, 2 ਹੀ ਸਾਲ ਹੋਏ ਨੇ। 2 ਸਾਲ ਪਹਿਲਾਂ 73 ਸੀਟਾਂ ਬੀਜੇਪੀ ਨੇ ਖੜੇ ਕਰੇ ਸੀ ਐਮਐਲਏ ਵਾਸਤੇ, 6.5% ਵੋਟ ਆਈ ਹੈ। ਆ ਦਿੱਲੀ ਚ ਉਦੋਂ ਤੂਤੀ ਬੋਲਦੀ ਸੀ ਇਹਨਾਂ ਦੀ, ਹੁਣ ਤਾਂ ਥੱਲੇ ਗਿਆ ਹੋਇਆ ਕੰਮ, ਉਦੋਂ ਥੱਲੇ ਨਹੀਂ ਗਿਆ ਹੋਇਆ ਸੀ ਇੰਨਾ, ਡਰਦੇ ਸੀ ਲੋਕ, ਇੱਜ਼ਤ ਵੀ ਕਰਦੇ ਸੀ, ਦੋਨੇ ਗੱਲਾਂ ਸੀ। ਕੈਰਟ ਐਂਡ ਸਟਿੱਕ ਕਹਿੰਦੇ ਅਸੀਂ ਇਹਨੂੰ। ਤੇ ਅਕਾਲੀ ਦਲ ਨੂੰ 18.5% ਵੋਟ ਮਿਲੀ ਸੀ 94 ਸੀਟਾਂ ਤੇ, ਇਸ ਗੱਲ ਦੇ ਬਾਵਜੂਦ ਕਿ ਅਕਾਲੀ ਦਲ ਦਾ ਬਿਲਕੁਲ ਗ੍ਰਾਫ ਥੱਲੇ ਸੀ। ਸੋ ਹੁਣ ਜਿਹੜੀ ਵੀ ਟਿਕਟ ਬਿੱਟੂ ਨੂੰ ਲੁਧਿਆਣੇ 'ਚ ਜੇ ਟਿਕਟ ਮਿਲੂਗੀ, ਲੁਧਿਆਣੇ ਦੇ ਵਿੱਚ ਜਿਹੜਾ ਵੱਡਾ ਇੰਡਸਟਰੀਲਿਸਟ ਹੈ, ਦਰਮਿਆਨੇ ਦਰਜੇ ਦਾ ਵੀ ਹੈ, ਲੁਧਿਆਣਾ ਇੰਡਸਟਰੀ ਸ਼ਹਿਰ ਹੈ, ਮਾਨਚੈਸਟਰ ਕਿਹਾ ਜਾਂਦਾ ਉਸ ਨੂੰ ਪੰਜਾਬ ਦਾ, ਤੇ ਉਹ ਜਿਹੜਾ ਇੰਡਸਟਰੀਅਲ ਸਿਟੀ ਹੈ ਨਾ, ਉਹਦੇ ਵਿੱਚ ਕਾਂਗਰਸ ਦਾ ਜ਼ਿਆਦਾ ਪ੍ਰਭਾਵ ਹੈ ਹਿੰਦੂਆਂ 'ਚ, ਬੀਜੇਪੀ ਦਾ ਵੀ ਹੈਗਾ, ਆਰਐਸਐਸ ਦਾ ਵੀ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਦੂਜੀ ਗੱਲ, ਉੱਥੇ ਜਿਹੜੀ ਆਲੇ ਦੁਆਲੇ ਦੀ ਵੋਟ ਹੈ ਉਹ ਬਹੁਤੀ ਸਿੱਖ ਵੋਟ ਹੈ, ਉੱਥੇ ਹਿੰਦੂ ਪਾਪੂਲੇਸ਼ਨ ਨਹੀਂ ਜ਼ਿਆਦਾ, ਸ਼ਹਿਰ ਦੀ ਹੈ। ਸ਼ਹਿਰ ਦੇ ਵਿੱਚ ਹਿੰਦੂ ਪਾਪੂਲੇਸ਼ਨ ਡਿਵਾਈਡਡ ਹੈ, ਜਿਹੜੇ ਤਕੜੇ ਨੇ ਉਹਦੇ ਨਾਲ ਜ਼ਿਆਦਾ ਲੋਕ ਜੁੜ ਜਾਂਦੇ ਨੇ ਵੀ ਚੱਲ ਯਾਰ ਇਹਨਾਂ ਨੂੰ ਕਾਹਨੂੰ ਨਾਰਾਜ਼ ਕਰਨਾ ਹੈ। ਉਹ ਤਕੜਾ ਬਹੁਤਾ ਇੰਡਸਟਰੀਲਿਸਟ ਜਿਹੜਾ ਹੈ, ਕਿਉਂਕਿ ਇੰਡਸਟਰੀ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਕੁਛ ਨਾ ਕੁਛ ਆ ਗਏ ਹੋਣਗੇ ਇਹਨਾਂ ਨਾਲ, ਮਤਲਬ ਇਦਾਂ ਦੀ ਇਹ ਐਨਾਲਿਸਿਸ ਹੈ, ਇਹਨੂੰ ਮੈਂ ਕੋਈ ਨਹੀਂ ਕਹਿੰਦਾ ਵੀ ਇਹ ਲਕੀਰ ਹੈ, ਮਤਲਬ ਮੋਟੀ ਜਿਹੀ ਐਨਾਲਿਸਿਸ ਹੈ ਇਹ, ਇਹ 'ਚ ਫਰਕ ਹੋ ਸਕਦਾ। ਕੁਛ ਇੰਡਸਟਰੀਲਿਸਟ ਇਹਨਾਂ ਨਾਲ ਆ ਸਕਦੇ ਨੇ, ਕੁਛ ਦੋਨੇ ਪਾਸੇ ਕਰਾ ਬੌਂਡ 'ਚ ਆਪਾਂ ਦੇਖਦੇ ਹਾਂ ਵੀ ਦੋਨੇ ਪਾਸੇ ਵੀ ਦਿੰਦੇ ਨੇ ਤਾਂ ਕਿ ਖੁਸ਼ ਰੱਖਣਾ ਹਰੇਕ ਨੂੰ। ਸੋ ਇਸ ਕਰਕੇ ਬਿੱਟੂ ਲੁਧਿਆਣੇ ਦੇ ਵਿੱਚੋਂ ਬੀਜੇਪੀ ਦੀ ਟਿਕਟ ਤੇ, ਕਾਂਗਰਸ ਦੀ ਟਿਕਟ ਤੇ ਫਿਰ ਉਹਨੂੰ 4 ਵੋਟਾਂ ਮਿਲ ਜਾਂਦੀਆਂ। ਬੀਜੇਪੀ ਦੀ ਟਿਕਟ ਤੇ ਉਹਦੇ ਕੋਲ ਕੀ ਹੈ? ਲੁਧਿਆਣੇ 'ਚ ਹੀ ਬੀਜੇਪੀ ਦਾ ਕਿੰਨਾ ਕੁ ਹੈ? ਜਦ ਬੀਜੇਪੀ, ਔਰ ਕਈ ਦੋਸ਼ ਇਹ ਵੀ ਲਾ ਰਹੇ ਵੀ ਬਿੱਟੂ ਜਿੱਤਿਆ ਤਾਂ ਸੀ ਕਿ ਉਦੋਂ ਬੀਜੇਪੀ ਨੇ ਇਹਦੀ ਸਮਰਥਨ ਕਰਤੀ ਸੀ, ਇਹ ਦੋਸ਼ ਲੱਗਦਾ, ਮੈਨੂੰ ਨਹੀਂ ਪਤਾ। ਹਾਲਾਂਕਿ ਉੱਥੇ ਤਾਂ ਇਹਨਾਂ ਦਾ ਪ੍ਰਧਾਨ ਹੁੰਦਾ ਸੀ ਉਦੋਂ ਬੀਜੇਪੀ ਦਾ ਜਿਹੜਾ, ਉਹ ਬੈਠਾ ਲੁਧਿਆਣੇ 'ਚ ਤਾਂ ਭੰਡਾਰੀ ਸਾਹਿਬ। ਸੋ ਇਸ ਕਰਕੇ ਇੱਕ ਤਾਂ ਜਿਹੜੀ ਇਹ ਗੱਲ ਹੈ, ਦੂਜੀ ਗੱਲ ਜਿਹੜੇ ਗਰੇਵਾਲ ਸਾਹਿਬ ਨੇ, ਜਿਆਨੀ ਸਾਹਿਬ ਨੇ ਕਿਸਾਨਾਂ ਦਾ ਫੈਸਲਾ ਕਰਾਉਣ ਦੇ ਵਾਸਤੇ ਇੰਨਾ ਜ਼ਿਆਦਾ ਔਖੇ ਹੋਏ, ਉਹਨਾਂ ਦੀ ਕੋਈ ਵੁੱਕਤ ਨਹੀਂ। ਜਿਹੜੇ ਅਸ਼ਵਨੀ ਜੀ ਜਿਨ੍ਹਾਂ ਦੇ ਘਰ ਦਾ ਘਿਰਾਓ ਹੁੰਦਾ ਰਿਹਾ, ਉਹਨਾਂ ਦੀ ਕੋਈ ਵੁੱਕਤ ਨਹੀਂ। ਜਿਹੜੇ ਭੰਡਾਰੀ ਸਾਹਿਬ ਡਟ ਕੇ ਗੱਲ ਕਰਦੇ ਸੀ, ਜਿਹੜੇ ਆਰਐਸਐਸ ਨਾਲ ਸ਼ੁਰੂ ਤੋਂ ਖੜੇ ਨੇ, ਇਹ ਗਰੇਵਾਲ ਜੀ ਆਰਐਸਐਸ ਤੋਂ ਸਿਵਾਏ ਗੱਲ ਹੀ ਨਹੀਂ ਕਰਦੇ, ਸਰਦਾਰ ਹੋ ਕੇ ਵੀ।
ਕੀ ਉਹਨਾਂ ਦੀ ਕੋਈ ਵੁੱਕਤ ਨਹੀਂ ਹੈ?
ਭਾਜਪਾ ਜਵਾਬ ਦੇਗੀ।
ਫਿਰ ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਆਰਐਸਐਸ ਹੈ, ਹੋ ਸਕਦਾ ਭਾਜਪਾ ਉਹਨੂੰ ਵੀ ਕਹਿੰਦੀ ਹੋਵੇ ਚੰਗਾ ਤੁਹਾਨੂੰ ਦੇਖਦੇ ਹਾਂ। ਫਿਰ ਉਹ ਆਰਐਸਐਸ ਵੀ ਰਿਐਕਟ ਕਰ ਸਕਦਾ, ਕਰਿਆ ਵੀ ਹੈ। ਆ ਪਿੱਛੇ ਇੱਕ ਕੁਝ ਗਰੁੱਪ ਨੇ ਪਾਇਆ ਵੀ ਅਸੀਂ ਤਾਂ ਇਹ ਆ, ਉਹ ਵੀ ਨਹੀਂ ਚੱਲ ਰਿਹਾ, ਨਾਗਪੁਰ ਤੋਂ ਪਾਇਆ। ਇਸੇ ਤਰ੍ਹਾਂ ਹੀ ਆਰਐਸਐਸ ਨੇ ਵੀ ਦੇਖ ਲਿਆ ਵੀ ਜਦ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋਇਆ ਉਹਦੇ 'ਚ, ਕਿਉਂਕਿ ਉਹ ਤਾਂ ਸਾਰਾ ਸੰਸਕ੍ਰਿਤਿਕ ਪ੍ਰੋਗਰਾਮ ਸੀ ਤੇ ਸੰਸਕ੍ਰਿਤਿਕ ਪ੍ਰੋਗਰਾਮ ਦੇ ਵਿੱਚ ਤਾਂ ਆਰਐਸਐਸ ਉੱਪਰ ਹੋਣੀ ਚਾਹੀਦੀ ਸੀ ਜਾਂ ਫਿਰ ਜਿਹੜੇ ਸਾਡੇ ਸ਼ੰਕਰਾਚਾਰਿਆ ਨੇ ਉਹ ਉੱਪਰ ਹੋਣ ਤੇ ਨਾਲ ਆਰਐਸਐਸ ਹੋਵੇ, ਕਿਉਂਕਿ ਉਹ ਤਾਂ ਹਿੰਦੂਆਂ ਦਾ ਧਾਰਮਿਕ ਪ੍ਰੋਗਰਾਮ ਹੈ, ਸੰਸਕ੍ਰਿਤਿਕ ਪ੍ਰੋਗਰਾਮ ਹੈ ਔਰ ਆਰਐਸਐਸ ਤਾਂ ਸੰਸਕ੍ਰਿਤ ਜਥੇਬੰਦੀ ਹੈ ਤੇ ਉਹਦੇ 'ਚ ਮੋਹਨ ਭਾਗਵਤ ਜੀ ਦਾ ਤਾਂ ਕੋਈ ਬਹੁਤ ਵੱਡੀ ਉਹ ਨਹੀਂ ਸੀਗੀ ਜਿੱਦਾਂ ਉਹਦਾ ਪ੍ਰੋਜੈਕਟ ਹੋਣਾ ਚਾਹੀਦਾ ਸੀ। ਇੱਦਾਂ ਹੀ ਜੇ ਆਪਾਂ ਦੂਜੇ ਪਾਸਿਓਂ ਲਾ ਲਈਏ ਰਾਜ ਦੀ ਤਾਕਤ ਦਾ, ਉਹ ਜੋਗੀ ਸਾਹਿਬ ਦਾ ਵੀ ਆਪਾਂ ਨੂੰ ਪਤਾ ਜਿੰਨਾ ਕੁ ਉੱਥੇ ਪ੍ਰੋਜੈਕਸ਼ਨ ਹੋਈ। ਫਿਰ ਆਪਾਂ ਨੂੰ ਇਹ ਵੀ ਪਤਾ ਜੇ ਬੀਜੇਪੀ ਨੂੰ ਪਾਰਟੀ ਦੇ ਬਤੌਰ ਦੇਖ ਲਈਏ, ਉਹਦੇ ਤਾਂ ਅਮਿਤ ਸ਼ਾਹ ਵੀ ਉੱਥੇ ਨਹੀਂ ਸੀ, ਉਹ ਤਾਂ ਦਿੱਲੀ 'ਚ ਬਿਠਾ ਰੱਖੇ ਸੀ। ਸੋ ਇਸ ਕਰਕੇ ਆਪਾਂ ਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਹੈ ਕਿ ਅੱਜ ਦੇਸ਼ ਇੱਕ ਅਧਿਕਾਰ ਵੱਲ ਨੂੰ ਹੀ ਨਹੀਂ ਇਕੱਲਾ ਇੱਕ ਵਿਅਕਤੀ ਦੇ ਰਾਜ ਵੱਲ ਨੂੰ ਚੱਲ ਰਿਹਾ ਹੈ। ਔਰ ਜਿਹੜੇ ਵਿਅਕਤੀ ਕਹੇ ਅਹਮ ਬ੍ਰਹਮਾ ਦਾ ਜਿਹਨੂੰ ਕਨਸੈਪਟ ਉਹਨੂੰ ਲੱਗਣ ਲੱਗ ਗਿਆ, ਜਿਵੇਂ ਕਿਸੇ ਜ਼ਮਾਨੇ 'ਚ ਕਹਿੰਦੇ ਇੰਦਰਾ ਇੰਡੀਆ, ਮੈਂ ਚੰਗਾ ਜੇ ਇੰਦਰਾ ਇੰਡੀਆ ਹੀ ਕਿਹਾ, ਇੰਦਰਾ ਰੱਬ ਨਾ ਕਹਿਤਾ, ਪਰ ਸੰਜੇ ਗਾਂਧੀ ਨੂੰ ਕਹਿਤਾ ਸੀ, Sanjay Gandhi is the Mahatma Buddha of India, modern India, ਇਹ ਕਹਿਤਾ ਸੀ। ਚਮਚੇ ਬਹੁਤ ਕੁਝ ਕਰਦੇ ਨੇ ਤੇ ਮੋਦੀ ਸਾਹਿਬ ਨੂੰ ਵੀ ਇਹੀ ਕਹਿੰਦੇ ਨੇ ਵੀ ਮੋਦੀ ਸਾਹਿਬ ਅਹਮ ਬ੍ਰਹਮਾ, ਅਹਮ ਬ੍ਰਹਮਾ ਇਕੱਲਾ ਕ੍ਰਿਸ਼ਨ ਜੀ ਕਹਿ ਸਕਦੇ ਨੇ, ਅਹਮ ਬ੍ਰਹਮਾ ਹੋਰ ਕੋਈ ਨਹੀਂ ਕਹਿ ਸਕਦਾ।
ਰਵਨੀਤ ਬਿੱਟੂ ਨੇ ਭਾਜਪਾ ਜੁਆਇਨ ਕੀਤੀ ਹੈ। ਥੱਲੇ ਮੈਂ ਕਮੈਂਟ ਪੜ੍ਹਦੇ ਸੀ, ਅਲੱਗ-ਅਲੱਗ ਸੋਸ਼ਲ ਮੀਡੀਆ ਉੱਤੇ ਪਾਇਆ ਹੋਇਆ, ਉਹਨਾਂ ਦਾ ਫੋਟੋ ਪਾਈ ਹੈ। ਕਹਿੰਦੇ ਅਸੀਂ ਵੋਟ ਕੀਤੀ ਸੀ ਕਾਂਗਰਸ ਪਾਰਟੀ ਨੂੰ,
ਹੂੰ
ਬਿੱਟੂ ਸਾਹਿਬ ਇੱਕ ਐਮਪੀ ਚੁਣੇ ਹੋਏ ਚਲੇ ਜਾਂਦੇ ਨੇ ਭਾਜਪਾ 'ਚ। ਹੁਣ ਉਹਨਾਂ ਦੀ ਵੋਟ, ਜਿਨ੍ਹਾਂ ਨੇ ਵੋਟ ਕੀਤੀ ਹੈ, ਉਹਨਾਂ ਦੀ ਵੋਟ ਹੁਣ ਕਿਹੜੇ ਪਾਸੇ ਗਈ? ਉਹਨਾਂ ਨੇ ਕਾਂਗਰਸ ਨੂੰ ਕੀਤੀ ਸੀ, ਉਹ ਚਲੇ ਗਏ ਭਾਜਪਾ ਵਿੱਚ। ਕਿ ਸਾਰੀਆਂ ਕਾਂਗਰਸ ਦੀਆਂ ਵੋਟਾਂ ਭਾਜਪਾ 'ਚ ਚਲੀ ਗਈਆਂ? ਜੋ ਇੱਕ ਐਮਪੀ ਤੁਹਾਡਾ ਚਲਾ ਗਿਆ ਤਾਂ ਫਿਰ ਵੋਟਾਂ ਕਿਹੜੇ ਪਾਸੇ ਗਈਆਂ? ਮੈਂ ਵੋਟ ਕਿਹਨੂੰ ਕੀਤੀ ਹੈ, ਕਾਂਗਰਸ ਨੂੰ ਕਿ ਭਾਜਪਾ ਨੂੰ?
ਠੀਕ ਗੱਲ ਹੈ ਤੁਹਾਡੀ, ਉਹਨਾਂ ਦਾ ਸਵਾਲ ਵੀ ਠੀਕ ਹੈ। ਵੋਟ ਉਹਨੇ ਕਾਂਗਰਸ ਨੂੰ ਕਰੀ ਹੈ, ਉਹ ਤਾਂ ਪਹਿਲਾਂ ਵੀ ਜਾ ਸਕਦੇ ਸੀ ਪਰ ਹੁਣ ਗਏ ਨੇ, ਹੁਣ ਜਾਣ ਦਾ ਕੋਈ ਨਹੀਂ, ਹੁਣ ਤਾਂ ਲੋਕ ਸਭਾ ਇੱਕ ਕਿਸਮ ਦੀ ਡਿਜ਼ੋਲਵਡ ਹੀ ਹੈ, ਹੁਣ ਤਾਂ ਐਮਪੀ ਨੇ ਕੋਈ ਮੀਟਿੰਗ ਵੀ ਨਹੀਂ ਕਰਨੀ ਉਸ ਤਰੀਕੇ ਨਾਲ। ਸੋ ਉਹਨਾਂ ਦੀ ਵੋਟ ਤਾਂ ਨਹੀਂ ਗਈ ਵੇਸਟ। ਉਹ ਜਿਹਨੂੰ ਉਹਨਾਂ ਕਾਂਗਰਸ ਨੂੰ ਉਹਨੇ ਵੋਟ ਪਾਈ ਸੀ, ਉਹ ਕੈਂਡੀਡੇਟ ਗਲਤ ਨਿਕਲਿਆ, ਚੋਣ ਇਹ ਹੋ ਗਈ, ਉਹ ਕਾਂਗਰਸ ਦੀ ਗਲਤੀ ਹੈ, ਕਾਂਗਰਸ ਦੇ ਵੋਟਰਾਂ ਦੀ ਕੋਈ ਗਲਤੀ ਥੋੜ੍ਹਾ ਹੈ। ਕਾਂਗਰਸ ਦੇ ਵੋਟਰਾਂ ਨੇ ਤਾਂ ਕਾਂਗਰਸ ਨੂੰ ਵੋਟ ਪਾਤੀ, ਜਿਹੜੇ ਵੀ ਜੇ ਕਾਂਗਰਸ ਦੇ ਨਹੀਂ ਵੀ ਸੀਗੇ, ਜਿਹੜੇ ਕਾਂਗਰਸ ਨੂੰ ਪਸੰਦ ਉਹਨਾਂ ਨੇ ਵੋਟ ਪਾਤੀ, ਉਹਨਾਂ ਦਾ ਕੋਈ ਕਸੂਰ ਹੀ ਨਹੀਂ। ਪਰਖ ਕਿਹਦੀ ਗਲਤ ਹੋਈ ਹੈ? ਪਰਖ ਹੋਈ ਹੈ ਕਾਂਗਰਸ ਪਾਰਟੀ ਦੀ।
ਜਿਹਨੇ ਉਹੋ ਜਿਹੇ ਬੰਦੇ ਨੂੰ ਰੱਖਿਆ ਔਰ ਬੋਲੇ ਨਹੀਂ, ਅੱਜ ਬੋਲਦੇ ਨਹੀਂ, 2 ਲੱਖ ਵੋਟ ਘੱਟ ਆਣੀ ਸੀ, ਤੇ ਉਹ ਪਹਿਲਾਂ ਕਿਉਂ ਨਹੀਂ ਬੋਲਦੇ ਵੀ ਜਿਹੋ ਜਿਹੇ ਬਿਆਨ ਦਿੰਦਾ ਗਲਤ ਦਿੰਦਾ? ਪਿਛਲੇ 1 ਸਾਲ ਤੋਂ ਲਗਾਤਾਰ 1.5 ਸਾਲ ਤੋਂ ਬਿਆਨ ਇਹੋ ਜਿਹੇ ਦਿੰਦਾ ਆਇਆ, ਤੇ ਉਦੋਂ ਕਿਉਂ ਨਹੀਂ ਟੋਕਿਆ ਵੀ ਇਹ ਗਲਤ ਬਿਆਨ ਦਿੰਦਾ, ਪਾਰਟੀ ਸਹਿਮਤ ਨਹੀਂ ਹੈ ਇਸ ਨਾਲ। ਸੋ ਤੁਸੀਂ ਜਦ ਮੌਕਾ ਪ੍ਰਸਤ ਰਾਜਨੀਤੀ ਟਾਈਪ ਦੀ ਗੱਲ ਕਰਦੇ ਹੋ, ਤੁਸੀਂ ਦੇਖ ਦੇਖ ਕੇ ਟਿੱਕੇ ਕੱਢਦੇ ਹੋ, ਉਦੋਂ ਫਿਰ ਹਾਲਤ ਇਹੀ ਹੋਣਾ। ਉਹਦਾ ਕਾਰਨ ਵੀ ਆਪਾਂ ਨੂੰ ਪੰਜਾਬ 'ਚ ਕਾਂਗਰਸ ਦਾ ਹਾਲ ਪਤਾ ਹੀ ਹੈ ਵੀ ਹਰੇਕ ਬੰਦਾ ਆਪਦੀ ਆਪਦੀ ਲੜਾਈ ਲੜ ਰਿਹਾ। ਕੋਈ ਕਾਂਗਰਸ ਇੱਕ ਪਾਰਟੀ ਦੇ ਤੌਰ ਤੇ ਕਦੇ ਤੁਹਾਡੇ ਸਾਹਮਣੇ ਆਈ ਹੈ? ਆ ਸੁਖਪਾਲ ਖਹਿਰੇ ਨੂੰ ਨਜਾਇਜ਼ ਅਰੈਸਟ ਕਰਿਆ ਸੀ, ਕਿਉਂ ਉਹਨਾਂ ਨੇ ਲਿਆ ਸੀ? ਇਹਨਾਂ ਨੇ ਲਿਆ ਸਕਦੇ ਸੀ। ਕੇਜਰੀਵਾਲ ਨੂੰ ਅਰੈਸਟ ਕਰਿਆ ਜਾਂਦਾ ਹੈ, ਆਪ ਪਾਰਟੀ ਉਹਨਾਂ ਜਾ ਕੇ ਉੱਥੇ ਮੁਜ਼ਾਹਰੇ ਕਰ ਸਕਦੀ ਹੈ, ਛੋਟੇ ਵੱਡੇ ਜੋ ਵੀ ਕਰਿਆ ਆ ਡਟ ਕੇ ਸਟੈਂਡ ਲਿਆ। ਕਾਂਗਰਸੀਆਂ ਨੇ ਲਿਆ ਉਹਦੇ ਖਹਿਰੇ ਬਾਰੇ ਸਟੈਂਡ? ਕਿਉਂ ਨਹੀਂ ਲਿਆ? ਕਿਉਂ? ਕਿਉਂਕਿ ਆਪ ਹੀ ਡਿਵਾਈਡਡ ਨੇ, ਆਪ ਹੀ ਆਪਦੇ ਆਪਦੇ ਤਾਂ ਇਹਨਾਂ ਦੇ ਮੰਤਰੀ ਆਪਦਾ ਬੇਟਾ ਖੜਾ ਕਰ ਦਿੰਦੇ ਨੇ, ਮੁੱਖ ਮੰਤਰੀ ਆਪਦੇ ਭਰਾ ਨੂੰ ਖੜਾ ਕਰ ਦਿੰਦੇ ਨੇ। ਜੇ ਤੁਸੀਂ ਚੋਣਾਂ 'ਚ ਇੱਕ ਭਰਾ ਜਿਹੜਾ ਐਲਓਪੀ ਦਾ ਲੀਡਰ ਹੈ, ਉਹਦਾ ਭਰਾ ਦੂਜੇ ਪਾਸੇ ਜਾ ਰਹਿੰਦਾ, ਤਾਂ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਫਟਾਫਟ ਹੀ ਜਦ ਜਿੱਧਰ ਮਰਜ਼ੀ ਟਪੂਸੀ ਮਾਰਨ। ਸੋ ਜਦ ਤੁਸੀਂ ਕਾਂਗਰਸ ਨੂੰ ਬਣਾਈ ਚੱਕਵਾਂ ਚੁੱਲ੍ਹਾ ਦਿੱਤਾ ਵੀ ਜਿਹੜਾ ਮਰਜ਼ੀ ਜਿੱਧਰ ਮਰਜ਼ੀ ਜਾਵੇ।
ਨਹੀਂ, ਇਹ ਸਵਾਲ ਸਾਰੀਆਂ ਪਾਰਟੀਆਂ ਵਾਸਤੇ ਸੀ, ਕੋਈ ਵੀ ਪਾਰਟੀ ਦਾ ਲੀਡਰ ਚਲਾ ਜਾਂਦਾ, ਉਹਦੀ ਵੋਟ ਕਿਹੜੇ ਪਾਸੇ ਗਈ?
ਨਹੀਂ, ਮੈਂ ਹੋਰ ਗੱਲ ਕਰ ਰਿਹਾ, ਨਾ ਨਾ, ਮੈਂ ਫਰਕ ਕਰ ਰਿਹਾ, ਮੈਂ ਸਾਰਿਆਂ ਵਾਸਤੇ ਕਰ ਰਿਹਾ, ਮੈਂ ਸਾਰਿਆਂ ਵਾਸਤੇ ਪਹਿਲਾਂ, ਕਿਉਂਕਿ ਤੁਸੀਂ ਵੀ ਇੱਕ ਤਾਂ ਗੱਲ ਇਹ ਹੋ ਗਈ ਚੱਕਵਾਂ ਚੁੱਲ੍ਹਾ ਹੋ ਗਿਆ।
ਆਪਾਂ ਸਾਰਿਆਂ ਦੀ ਗੱਲ ਕਰ ਲਈ ਹੈ।
ਦੂਜੀ ਗੱਲ, ਬਹੁਤੀਆਂ ਪਾਰਟੀਆਂ ਚੱਕਵਾਂ ਚੁੱਲ੍ਹਾ ਹੋ ਗਈਆਂ ਕਿਉਂਕਿ ਪਾਰਟੀਆਂ ਵਾਲਾ ਕੰਮ ਤਾਂ ਕਰਦੀਆਂ ਨਹੀਂ, ਲੋਕਾਂ 'ਚ ਸਿਆਸਤ ਨਹੀਂ ਕਰ ਰਹੀਆਂ, ਇਸ ਕਰਕੇ ਉਹ ਵਿਅਕਤੀਗਤ ਸਿਆਸਤ ਹੋ ਗਈ। ਉਹ ਵਿਅਕਤੀ ਨੂੰ ਲੱਗਦਾ ਮੈਂ ਵੱਡਾ। ਕੈਪਟਨ ਸਾਹਿਬ ਵੀ ਗਏ, ਜਾਖੜ ਸਾਹਿਬ ਵੀ ਗਏ, ਵੇਰਕਾ ਸਾਹਿਬ ਜਾ ਕੇ ਵਾਪਸ ਮੁੜ ਕੇ ਆਏ, ਇਹ ਤਾਂ ਕੋਈ ਦੋ ਰਾਏ ਨਹੀਂ ਨਾ। ਤੇ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਅਸੀਂ ਪਾਰਟੀਆਂ ਤੋਂ ਉੱਪਰ ਹਾਂ। ਕਿਉਂ? ਕਿਉਂਕਿ ਉਹਨਾਂ ਦਾ ਲੋਕਾਂ 'ਚ ਤਾਂ ਆਧਾਰ ਖਤਮ ਹੋ ਗਿਆ। ਜਿਵੇਂ ਕੋਈ ਬੰਦਾ ਆਪਦੇ ਨਾ ਸ਼ਰੀਕੇ ਚੋਂ, ਰਿਸ਼ਤੇਦਾਰਾਂ ਚੋਂ, ਆਪਦੇ ਨਾਲ ਦੇ ਗੁਆਂਢੀਆਂ ਚੋਂ ਕੱਟ ਆਫ ਹੋ ਜੇ, ਉਹਨਾਂ ਨਾਲ ਗੱਲ ਹੀ ਨਾ ਕਰੇ ਦੁੱਖ ਸੁੱਖ 'ਚ ਜਾਂ ਹੋਰ, ਤੇ ਫਿਰ ਜਿਹੜਾ ਘਰ 'ਚ ਉਹਨਾਂ ਦਾ ਇੱਕ ਨਾ ਚਾਹੇ ਜਿਹਾ ਜਿਹਾ ਮਰਜ਼ੀ ਹੋਵੇ, ਉਹ ਚੌਧਰੀ ਬਣ ਜਾਂਦਾ ਵੀ ਮੈਂ ਕਰੂੰਗਾ ਹੁਣ ਮੇਰੀ। ਉਹ ਫਿਰ ਰੋਅਬ ਦਿੰਦਾ ਵੀ ਆਹ ਜ਼ਮੀਨ ਮੇਰੇ ਨਾਂ ਕਰੋ, ਵਪਾਰ ਮੇਰੇ ਨਾਂ ਕਰੋ, ਐਂ ਕਰੋ, ਜੇ ਐਂ ਨਹੀਂ ਕਰੋਗੇ ਐਂ ਕਰਾਂਗਾ। ਉਹ ਹੁਣ ਪਾਰਟੀਆਂ ਦਾ ਹਾਲ ਹੋਇਆ ਹੋਇਆ ਹੈ। ਉਹ ਪਾਰਟੀਆਂ 'ਚੋਂ ਹਰੇਕ ਹੀ ਟਪੂਸੀ ਮਾਰਨ ਨੂੰ ਤਿਆਰ ਹੈ। ਔਰ ਜਿਹੜੀ ਪਾਰਟੀ ਕਾਂਗਰਸ ਤਾਂ ਇੰਨੀ ਤਕੜੀ ਪਾਰਟੀ ਨਹੀਂ ਹੈ ਪੰਜਾਬ 'ਚ, ਜਿਹੜੀਆਂ ਪਾਰਟੀਆਂ ਤਕੜੀਆਂ ਨੇ, ਹਰਿਆਣੇ 'ਚ ਬੀਜੇਪੀ ਤਕੜੀ ਹੈ, ਹਰਿਆਣੇ 'ਚ ਬੀਜੇਪੀ ਵਾਲੇ ਰਿਐਕਟ ਕਰ ਰਹੇ ਨੇ ਵੀ ਤੁਸੀਂ ਦੂਜੇ ਨੂੰ ਕਿਵੇਂ ਟਿਕਟ ਦੇ ਰਹੇ ਹੋ। ਹਿਮਾਚਲ 'ਚ ਵੀ ਬੀਜੇਪੀ ਤਕੜੀ ਹੈ ਕਿਉਂਕਿ ਅਲਟਰਨੇਟ ਕਾਂਗਰਸ ਨਾਲ ਰਾਜ ਕਰਦੀ ਰਹੀ ਹੈ, ਉੱਥੇ ਵੀ ਬੀਜੇਪੀ ਦੇ ਬੰਦੇ ਪ੍ਰਤੀਕਿਰਿਆ ਦਿਖਾ ਰਹੇ ਨੇ ਵੀ ਤੁਸੀਂ ਇਹਨਾਂ ਨੂੰ ਟਿਕਟ ਕਿਵੇਂ ਦੇਈ ਜਾਂਦੇ ਹੋ ਜਿਹੜੇ ਦੂਜੇ ਪਾਸੋਂ ਕਾਂਗਰਸ 'ਚੋਂ ਆਏ ਨੇ।
ਤੇ ਪੰਜਾਬ 'ਚ ਵੀ ਤਾਂ ਫਿਰ ਵਿਰੋਧ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ? ਕਿਉਂ ਨਹੀਂ ਹੋ ਸਕਦਾ? ਮੈਂ ਇਸ ਕਰਕੇ ਕਹਿਣਾ ਜਿਹੜਾ ਤੁਸੀਂ ਕਿਹਾ, ਬੰਦੇ ਜਿਹੜੇ ਵੋਟਰ ਨੇ, ਮੈਂ ਅੱਜ ਵੀ ਕਹਾਂਗਾ, ਜਿਹੜੇ ਵੋਟਰ ਨੇ ਉਹਨੇ ਆਪਦਾ ਧਰਮ ਨਿਭਾਇਆ। ਉਹ ਧਰਮ ਕੀ ਹੈ? ਜਿਹੜੀ ਪਾਰਟੀ ਨੂੰ ਠੀਕ ਸਮਝਦਾ ਉਹਨੂੰ ਉਹਨੇ ਵੋਟ ਪਾਤੀ। ਉਹਨੇ ਕੈਂਡੀਡੇਟ ਨੂੰ ਵੋਟ ਨਹੀਂ ਪਾਈ, ਉਹਨੇ ਪਾਰਟੀ ਨੂੰ ਵੋਟ ਪਾਈ ਹੈ। ਉਹ ਕੈਂਡੀਡੇਟ ਗਾਹਾਂ ਚੁਣਿਆ ਕਿਹਨੇ ਹੈ? ਪਾਰਟੀ ਨੇ। ਸੋ ਖੋਟ ਕਿਹਦੇ ਚ ਨਿਕਲੀ? ਪਾਰਟੀ ਚ। ਇਹਦਾ ਮਤਲਬ ਉਹਨਾਂ ਦੀ ਚੋਣ ਗਲਤ ਹੋ ਗਈ।
ਠੀਕ ਹੋ ਗਿਆ। ਜੇ ਪਾਰਟੀ ਦੀ ਚੋਣ ਗਲਤ ਹੈ ਤੇ ਠੀਕ ਹੈ, ਗਲਤੀਆਂ ਹੋ ਜਾਂਦੀਆਂ ਨੇ, ਹਰੇਕ ਦੇ ਹੁੰਦੀਆਂ ਨੇ। ਉਹਨਾਂ ਨੇ ਗਲਤੀ ਚੋਣ ਕਰ ਲਈ, ਉਹਨੂੰ ਟੋਕਿਆ ਨਹੀਂ, ਉਹ ਦੂਜੇ ਪਾਸੇ ਜਾ ਰਿਹਾ। ਵੋਟ ਅਜਾਈਂ ਨਹੀਂ ਗਈ, ਵੋਟ ਉਹਦੀ ਅਜੇ ਵੀ ਕਾਂਗਰਸ ਦੀ ਹੈ। ਅੱਜ ਵੀ ਉਹ ਕਾਂਗਰਸ ਨੂੰ ਪਾਊ, ਜਿਹੜਾ ਅਕਾਲੀਆਂ ਦਾ ਉਹ ਅਕਾਲੀ ਨੂੰ ਹੀ ਪਾਊ, ਜਿਹੜਾ ਬੀਜੇਪੀ ਦਾ ਉਹ ਬੀਜੇਪੀ ਨੂੰ ਪਾਊਗਾ। ਥੋੜ੍ਹਾ ਘਣਾ ਇੱਧਰ ਉੱਧਰ ਹੁੰਦਾ। ਸੋ ਜਿਹੜੇ ਪੱਕੇ ਵੋਟਰ ਨੇ ਉਹਦੀ ਤਾਂ ਕੁਛ ਨਹੀਂ। ਜਿਹੜਾ ਬੰਦਾ ਫਲੋਟਿੰਗ ਵੋਟ ਹੈ, ਉਹ ਸੋਚਦਾ ਵੀ ਯਾਰ ਐਤਕੀ ਕਾਂਗਰਸ ਚੰਗੀ ਹੈ, ਐਤਕੀ ਆਮ ਆਦਮੀ ਪਾਰਟੀ ਠੀਕ ਹੈ, ਐਤਕੀ ਅਕਾਲੀ ਠੀਕ ਨੇ, ਉਹਨਾਂ ਨੂੰ ਉਹ ਪਾ ਦਿੰਦਾ। ਉਹਨੂੰ ਕੋਈ ਅਫਸੋਸ, ਉਹ ਕਹਿੰਦਾ ਆਪਾਂ ਤਾਂ ਯਾਰ ਉਹਨਾਂ ਨੂੰ ਵੋਟ ਪਾਈ ਸੀ, ਚਲੋ ਐਂ ਹੋ ਗਿਆ ਤਾਂ ਐਂ ਹੋ ਗਿਆ, ਕਿਉਂਕਿ ਉਹਦਾ ਕਿਸੇ ਨਾਲ ਕੋਈ ਲਾਗਾ ਦੇਗਾ ਬਹੁਤਾ ਨਹੀਂ ਹੁੰਦਾ। ਉਹ ਦੇਖਦਾ ਵੀ ਇਹ ਚੰਗੇ ਬੰਦੇ ਨੇ, ਪਾਰਟੀ ਚੰਗਾ ਕੰਮ ਕਰ ਰਹੀ ਹੈ। ਜਿਵੇਂ ਹੁਣ ਅਕਾਲੀ ਨਾਰਮਲੀ ਤਾਂ ਆਈਸੋਲੇਟਡ ਸੀ ਲੋਕਾਂ ਚੋਂ, ਹੁਣ ਆ ਜਦ ਉਹਨਾਂ ਨੇ ਭਾਜਪਾ ਨੇ, ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਸੀ ਵੀ ਭਾਜਪਾ, ਉਹਨਾਂ ਨੇ ਕਹਿ ਤਾ ਵੀ ਅਸੀਂ ਬੰਦੀ ਸਿੰਘਾਂ ਤੇ ਤੇ ਕਿਸਾਨੀ ਮੰਗਾਂ ਨਾਤਾ ਤੋੜ ਲੈਣਾ, ਕੰਪਰੋਮਾਈਜ਼ ਨਹੀਂ ਕਰਨਾ, ਠੀਕ ਹੈ, ਉਹ ਨਾਤਾ ਟੁੱਟ ਗਿਆ। ਤੇ ਹੁਣ ਜਿਹੜਾ ਆਮ ਵੋਟਰ ਸੋਚੀ ਜਾਵੇ ਇਹਨਾਂ ਨੇ ਕੋਈ ਤਾਂ ਗੱਲ ਕਰੀ ਹੋਈ ਹੈ ਨਾ, ਪਹਿਲਾਂ ਵਜ਼ੀਰੀ ਛੱਡੀ ਆ, ਹੁਣ ਸੋ ਉਹ ਵੋਟ ਪਾ ਸਕਦਾ। ਕੱਲ੍ਹ ਨੂੰ ਜਿਹੜੇ ਅਕਾਲੀ ਦੇ ਕਿਸੇ ਕੈਂਡੀਡੇਟ ਨੂੰ ਪਾਈ, ਕੱਲ੍ਹ ਨੂੰ ਉਹਦੇ ਉੱਤੇ ਉਹਦੀ ਤਸੱਲੀ ਨਾ ਹੋਵੇ, ਕਿਉਂਕਿ ਅਸੀਂ ਵੋਟ ਪਾਉਣਾ ਇੱਕ ਪਾਰਟੀ ਨੂੰ, ਤੇ ਪਾਰਟੀ 'ਚ ਕਈ ਗੱਲਾਂ ਹੁੰਦੀਆਂ ਨੇ ਜਿਹਦੀ ਤਸੱਲੀ। ਆਪ ਨੂੰ ਵੋਟਾਂ ਪਾਈਆਂ, 43% ਵੋਟ ਮਿਲੀ ਸੀ ਇਹਨਾਂ ਨੂੰ। ਤੁਹਾਡੇ ਖਿਆਲ 'ਚ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਸਭ ਦੀ ਤਸੱਲੀ ਹੈਗੀ ਹੈ? ਹਾਲਾਂਕਿ ਕੋਈ ਇੰਨੇ ਇੰਨੇ ਆਏ ਵੀ ਨਹੀਂ ਵੀ ਬਿਲਕੁਲ ਹੀ ਨਹੀਂ ਕਰਿਆ ਕੁਛ। ਅੱਜ 600 ਯੂਨਿਟ ਬਿਜਲੀ ਦੇ ਇਹ 70 ਲੱਖ ਘਰਾਂ ਨੂੰ ਗਏ ਨੇ, 70 ਲੱਖ ਘਰਾਂ ਨੂੰ, ਜਿਹਦੇ ਘਰ 'ਚ 600 ਯੂਨਿਟ ਦੇ ਪੈਸੇ ਆਉਂਦੇ ਸੀ, ਮਤਲਬ ਬਿੱਲ ਭਰਨਾ ਪੈਂਦਾ ਸੀ ਹਜ਼ਾਰਾਂ ਰੁਪਏ ਦਾ, ਉਹਨੂੰ ਤਾਂ ਲੱਗਦਾ ਹੀ ਹੈ ਵੀ ਯਾਰ ਕੋਈ ਫਾਇਦਾ ਤਾਂ ਹੋਇਆ ਹੀ ਹੈ। ਉਹ ਜਿਹੜਾ ਅਤੀ ਗਰੀਬ ਹੈ ਉਹਨੂੰ ਤਾਂ ਸੱਚੀ ਮੁੱਚੀ ਲੱਗਦਾ ਕਿ ਯਾਰ ਪਹਿਲਾਂ ਕਿਸੇ ਨੇ ਕਰਿਆ ਨਹੀਂ। ਹੁਣ ਉਹ ਇਹ ਮੁਕਾਬਲਾ ਨਹੀਂ ਕਰਦਾ ਵੀ ਇਹਨਾਂ ਨੇ 600 ਯੂਨਿਟ ਦਿੱਤੇ ਨੇ, 1000 ਰੁਪਈਆ ਕਿਉਂ ਨਹੀਂ ਦਿੱਤਾ। ਉਹ ਕਹਿੰਦਾ ਯਾਰ ਕੁਛ ਤਾਂ ਦਿੱਤਾ। ਸੋ ਇਸ ਕਰਕੇ ਇੰਨੀ ਗੱਲ ਨਹੀਂ ਹੁੰਦੀ, ਵੋਟਾਂ ਕਿਸੇ ਪੈਟਰਨ ਤੇ ਪੈਂਦੀਆਂ ਨੇ। ਤੇ ਰਵਨੀਤ ਬਿੱਟੂ ਜਿਹੜਾ ਛਾਲ ਮਾਰ ਕੇ ਗਿਆ, ਗਲਤ ਗਿਆ। ਉਹਦੇ ਪੈਰ ਪਹਿਲਾਂ ਹੀ ਨਹੀਂ ਸੀਗੇ, ਉਹ ਕੋਈ ਸਿਆਸਤਦਾਨ ਨਹੀਂ ਹੈ, ਉਹਦੀ ਕੋਈ ਸਿਆਸਤ ਨਹੀਂ ਹੈ, ਉਹਦਾ ਕੋਈ ਪਿਛੋਕੜ ਨਹੀਂ ਹੈ। ਉਹਨੂੰ ਸਿਰਫ ਪਰਿਵਾਰ ਕਰਕੇ, ਦਾਦੇ ਕਰਕੇ ਮਿਲਿਆ ਸੀਗਾ ਤੇ ਉਹ ਹੁਣ ਬੀਜੇਪੀ ਚਲਾ ਗਿਆ। ਦਾਦਾ ਤਾਂ ਬੀਜੇਪੀ ਦੇ ਨਾਲ ਐ ਰਹੀ ਆ, ਦਾਦਾ ਕਦੇ ਕਮਿਊਨਲ ਸਟੈਂਡ ਨਹੀਂ ਲਿਆ ਦਾਦੇ ਨੇ, ਤੇ ਇਹ ਉਦੋਂ ਉਲਟ ਹੋ ਗਿਆ। ਤੇ ਆਪੇ ਦੇਖਾਂਗੇ ਫਿਰ ਕੀ ਹੁੰਦਾ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਡਾਕਟਰ Pyarelal Garg. ਗੱਲ ਜਦੋਂ ਅਸੂਲਾਂ ਦੀ ਆ ਜਾਵੇ ਕਿ ਵੋਟ ਲੈ ਲਈਏ ਕਾਂਗਰਸ ਪਾਰਟੀ ਵੱਲੋਂ ਤਾਂ ਉਸ ਤੋਂ ਬਾਅਦ ਜੇ ਭਾਜਪਾ ਵਿੱਚ ਜਾਂਦੇ ਆ ਤਾਂ ਜੋ ਚੁਣਿਆ ਹੋਇਆ ਲੀਡਰ ਹੈ ਕੀ ਉਹ ਜਵਾਬਦੇਹੀ ਹੋਊਗਾ ਲੋਕਾਂ ਨੂੰ, ਜਾਂ ਲੋਕ ਸਵਾਲ ਕਰਨਗੇ ਵੀ ਅਸੀਂ ਤੁਹਾਨੂੰ ਵੋਟ ਪਾ ਕੇ ਭੇਜਿਆ ਸੀ ਕਾਂਗਰਸ ਪਾਰਟੀ ਵੱਲੋਂ, ਤੁਸੀਂ ਛਾਲ ਮਾਰ ਕੇ ਭਾਜਪਾ ਵਿੱਚ ਚਲੇ ਗਏ ਹੋ, ਤੇ ਫਿਰ ਸਾਡੀਆਂ ਵੋਟਾਂ ਦਾ ਬਣਿਆ ਕੀ? ਅਕਾਲੀ ਦਲ ਕੀ ਸੰਭਾਵਨਾ ਹੈਗੀ ਕਿ ਕਾਂਗਰਸ ਨਾਲ ਗੱਠਜੋੜ ਹੋ ਜਾਊਗਾ? ਕਿ ਦੋਨੋਂ ਪਾਰਟੀਆਂ ਇੱਥੇ ਫਸੀਆਂ ਹੋਈਆਂ ਨੇ ਕਿ ਅਸੀਂ ਇੱਕ ਦੂਜੇ ਖਿਲਾਫ ਇੰਨਾ ਬੋਲ ਦਿੱਤਾ ਕਿ ਹੁਣ ਗੱਠਜੋੜ ਕਿਹੜੇ ਮੂੰਹ ਨਾਲ ਕਰੀਏ, ਲੋਕ ਕੀ ਕਹਿਣਗੇ? ਕਿ ਲੋਕਾਂ ਨੂੰ ਸਿਆਸਤ ਸਮਝ ਆਉਂਦੀ ਹੈ ਕਿ ਮੋਦੀ ਸਾਹਿਬ ਨੂੰ ਹਰਾਉਣ ਵਾਸਤੇ ਜਾਂ ਸੱਤਾ ਚੋਂ ਬਾਹਰ ਕਰਨ ਵਾਸਤੇ ਇੰਡੀਆ ਗੱਠਜੋੜ ਜੋ ਬਣਿਆ, ਉਸ ਦੀ ਸਪੋਰਟ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਹੈ? ਲੋਕਾਂ ਨੂੰ ਸਮਝ ਆਏਗੀ ਤਾਂ ਲੋਕ ਆਪ ਹੀ ਵੋਟ ਕਰਨਗੇ, ਪਰ ਵੋਟ ਕਰਨਾ ਤੁਹਾਡਾ ਅਧਿਕਾਰ ਹੈ, ਜਿਸ ਨੂੰ ਮਰਜ਼ੀ ਕਰੋ, ਉਹ ਤੁਹਾਡੀ ਆਪਦੀ ਇੱਛਾ ਹੈ। ਤੁਸੀਂ ਕਿਹੜਾ ਲੀਡਰ ਚੁਣਨਾ ਹੈ, ਕਿਹੜਾ ਨਹੀਂ ਚੁਣਨਾ, ਤੁਹਾਡੇ ਹੱਥ ਵਿੱਚ ਹੈਗਾ, ਕਿਉਂਕਿ ਤੁਹਾਡੀ ਵੋਟ ਦੀ ਪਾਵਰ ਹੀ ਇਸ ਦੇਸ਼ ਨੂੰ ਖੜਾ ਕਰਦੀ ਹੈ। ਤਾਂ ਦੁਬਾਰਾ ਫਿਰ ਡਾਕਟਰ ਸਾਹਿਬ ਨਾਲ ਚਰਚਾ ਕਰਾਂਗੇ, ਦੁਬਾਰਾ ਚਰਚਾ ਕਰਾਂਗੇ ਕਿ ਭਾਜਪਾ ਨੇ ਪੂਰੇ ਦੇਸ਼ ਦੇ ਵਿੱਚ ਛੋਟੀਆਂ ਪਾਰਟੀਆਂ ਦੇ ਨਾਲ ਗੱਠਜੋੜ ਕੀਤਾ, ਉਸ ਦਾ ਕਾਰਨ ਕੀ ਹੈ? ਕਿ ਭਾਜਪਾ ਆਪ ਬਿਨਾਂ ਗੱਠਜੋੜ ਕਰੇ ਕਿ ਇਸ ਦੇਸ਼ ਵਿੱਚੋਂ 400 ਤੋਂ ਪਾਰ ਸੀਟਾਂ ਲਿਜਾ ਸਕਦੀ ਹੈ? ਅਗਲੀ ਵਾਰੀ ਗੱਲ ਕਰਾਂਗੇ ਤਾਂ ਅਗਲੀ ਵਾਰ ਮੁਲਾਕਾਤ ਦੇ ਵਿੱਚ ਹੋਰ ਵੀ ਨਵੇਂ ਸਵਾਲਾਂ ਦੇ ਨਾਲ ਹਾਜ਼ਰ ਹੋਵਾਂਗੇ।